ਇਹ ਆ ਅਵਤਾਰ ਸਿੰਘ, ਅਵਤਾਰ ਸਿੰਘ ਉੱਪਲ। ਇਹ ਇੱਕ dary farm ਦਾ ਕੰਮ ਕਰਦੇ ਆ। ਅਵਤਾਰ ਕਹਿੰਦਾ ਜਦੋਂ ਮੈਂ ਇਹ ਕੰਮ ਸ਼ੁਰੂ ਕੀਤਾ ਸੀ ਤਾਂ ਲੋਕ ਹੱਸਦੇ ਸੀ, ਉਹ ਕਹਿੰਦੇ ਦੇਸੀ ਜਿਹੇ ਜੱਟ ਨੇ ਕੀ ਕੰਮ ਕਰਨਾ, ਪਰ ਜਦੋਂ ਮੈਂ ਮਿਹਨਤ ਕੀਤੀ ਤਾਂ ਅੱਜ ਖੜ ਖੜ ਕੇ ਵੇਖਦੇ ਆ। ਅਵਤਾਰ ਦੀਆਂ ਗੋਰਿਆਂ ਦੇ ਨਾਲ ਮੀਟਿੰਗਾਂ ਹੁੰਦੀਆਂ ਨੇ, ਕਿਉਂਕਿ ਆ ਕੇ ਸਲਾਹਾਂ ਲੈਂਦੇ ਨੇ ਕਿ ਭਾਈ ਕੰਮ ਕਿਵੇਂ ਕੀਤਾ ਤੇ ਕਿਵੇਂ ਸਕਸੈਸ ਹੋਣਾ। ਆਓ ਪੂਰੀ ਗੱਲਬਾਤ ਕਰਦੇ ਆ ਅਵਤਾਰ ਹੋਰਾਂ ਦੇ ਨਾਲ।
ਪਿੰਡ ਵਾਲੇ ਕਹਿੰਦੇ ਹੁੰਦੇ ਸੀ ਕਿ ਅਨਪੜ੍ਹ ਜਿਹੇ ਜੱਟ ਨੇ ਕੀ ਕਰਨਾ, ਪਰ ਹੁਣ ਉਹ ਕਹਿੰਦੇ ਆ ਕਿ ਕੰਮ ਤਾਂ ਉਹ ਅਨਪੜ੍ਹ ਜਿਹੇ ਜੱਟ ਨੇ ਕੀਤਾ ਜਿਹੜਾ ਕੀਤਾ।
ਹਾਂਜੀ ਹਾਂਜੀ, ਚਲੋ।
ਮੈਂ ਤਾਂ ਤੁਹਾਡੇ ਤੁਹਾਡੀ ਵੀ ਗੋ- ਗੋਰਿਆਂ ਨਾਲ ਮੀਟਿੰਗ ਹੁੰਦੀ ਰਹਿੰਦੀ ਆ ਹੈ।
ਹਾਂਜੀ ਹਾਂਜੀ ਬਾਈ ਜੀ, ਨੈਸਲੇ ਦੇ ਵਿੱਚ ਆਉਂਦੇ ਆ ਨਾ, ਆਪਾਂ ਵੀ ਉੱਥੇ ਟੇਬਲ ਤੇ ਬਹਿ ਕੇ ਬਾਬੇ ਦੀ ਕਿਰਪਾ ਨਾਲ ਉਹਨਾਂ ਨਾਲ, ਚਲੋ ਸਮਝ ਤਾਂ ਆਇਆ ਵੀ ਮੇਰੀ ਉਹਨਾਂ ਨੂੰ ਨਹੀਂ ਆਉਂਦੀ, ਉਹਨਾਂ ਦੀ ਸਾਨੂੰ ਨਹੀਂ ਆਉਂਦੀ।
ਉਹ ਹੂੰ ਹਾਂ
ਉਹ ਅੰਗਰੇਜ਼ੀ ਚ ਗੱਲ ਕਰਦੇ, ਆਪਾਂ ਪੰਜਾਬੀ ਚ।
ਹਾਂ।
ਉਹ ਵਿਚਾਲੇ ਫਿਰ ਤੁਹਾਡੇ ਵਰਗਾ ਭਰਾ ਬਹਿ ਕੇ ਉਹ ਦੱਸਦਾ ਗਾ ਵੀ ਇਹ ਕੀ
ਉਹ
ਠੰਡੇ ਤੋਂ ਆ ਗਈਆਂ ਹੁਣ।
ਅੱਛਾ, ਹੁਣ ਆਪੇ ਆਉਣਗੀਆਂ।
ਉਹ ਗਾਵਾਂ ਆਈ ਜਾਂਦੀਆਂ, ਚੱਲ ਪਏ ਨਾ ਜੀ, ਉਹ ਫਿਰ ਸਾਰੀਆਂ ਚੱਲ ਪਈਆਂ ਜੀ।
ਅੱਛਾ, ਕਿਆ ਬਾਤ ਹੈ। ਲੈ ਲੈ ਇਹਨਾਂ ਨੂੰ ਪਤਾ ਲੱਗ ਗਿਆ ਭਾਈ ਸਾਡੇ ਲਈ ਆ ਹੈ।
ਹਾਂਜੀ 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 ਹਾਂਜੀ, ਹੁਣੇ ਹੀ ਬੰਦ ਕਰਿਆ, ਪਹਿਲਾਂ ਚੱਲਦੇ ਸੀਗੇ ਜੀ ਥੋੜਾ ਟਾਈਮ, ਸਾਰੀਆਂ ਆ ਜਾਣਗੀਆਂ।
ਠੀਕ ਹੈ, ਠੀਕ ਹੈ। ਇਹ ਇਹ ਤਾਂ ਫਿਰ ਜਦੋਂ ਫੁਹਾਰਾ ਛੱਡ ਤਾਂ ਉਦੋਂ ਵੀ ਪ- ਪੱਠੇ ਖਾਣ ਆ ਜਾਂਦੀਆਂ ਹੈ, ਆਰਾਮ ਨਾਲ ਖੜ ਗਈਆਂ ਲੈ।
ਹਾਂਜੀ ਹਾਂਜੀ ਬਾਈ, ਬੰਦੇ ਨਾਲੋਂ ਤਾਂ ਇਹ ਕਈ ਗੁਣੇ ਸਿਆਣੀਆਂ ਆਈਆਂ।
ਆਪਾਂ
ਸਾਡੇ ਲੇਬਰ ਵਾਲੇ ਵੀ ਸਾਰੀ ਐ ਮੰਨ ਲਓ ਜੀ ਫੈਮਿਲੀ ਤੌਰ ਹੀ ਆ।
ਅੱਛਾ, ਉਹਨਾਂ ਨੂੰ ਕੰਮ ਵਾਲੇ ਨਹੀਂ ਸਮਝਿਆ ਕਦੇ, ਪਰਿਵਾਰ ਦੇ ਮੈਂਬਰ ਸਮਝਿਆ।
ਹਾਂਜੀ, ਨਾ ਨਾ ਜੀ ਨਾ ਨਾ, ਅਸੀਂ ਤਾਂ ਉਹਨਾਂ ਨੂੰ ਖਾਣਾ ਪਾਣੀ ਵੀ ਜੀ ਜੇ ਜੀ ਆਪ ਰੋਟੀ ਖਾਂਦੇ ਉਹ ਜੀ ਮਿਲਦੀ ਆ।
ਆਪ ਵੀ ਨਾਲ ਕੰਮ ਕਰਦੇ ਹੋ, ਐ ਨਹੀਂ ਲੱਗਦਾ ਕਿ ਹੁਣ ਤਾਂ ਮਾਲਕ ਆ ਯਾਰ, ਆਪ ਬਹਿ ਕੇ ਕੰਮ ਕਰੀਏ?
ਹਾਂਜੀ ਹਾਂਜੀ ਪੂਰਾ। ਨਾ ਨਾ ਜੀ ਨਾ ਨਾ ਜੀ ਨਾ ਨਾ, ਕਦੇ ਨਹੀਂ ਜੀ, ਇਹ ਤਾਂ ਸੋਚ ਹੀ ਨਹੀਂ ਰੱਖੀ ਆਪਾਂ।
ਠੀਕ ਹੈ।
ਨਾ ਨਾ, ਰੱਖਣੀ ਵੀ ਨਹੀਂ।
ਵੈਸੇ ਬਈ
ਸਾਰਾ ਜਵਾਕਾਂ ਨੂੰ ਇਹ ਸਿਖਾਉਣਾ ਹੁੰਦਾ, ਤੁਸੀਂ ਪਹਿਲਾਂ ਕੰਮ ਕਰਨਾ, ਲੇਬਰ ਵਾਲੇ ਬਾਅਦ ਚ ਕਰਨਾ।
ਹਾਂ,
ਪੰਜ ਛੇ ਗਾਵਾਂ ਤੇ ਬਾਈ ਜੀ ਆਏ ਆਂਗਾ, ਮੰਨ ਕੇ ਚੱਲੋ ਵੀ ਤੁਹਾਨੂੰ ਮੈਂ ਤਾਂ ਸਾਰਾ ਖਰਚਾ ਕੱਢਦਾ ਹੁੰਨਾ।
ਠੀਕ ਹੈ,
ਇੱਕ ਗਾਂ ਦਾ ਸੱਤਰ ਪਰਸੈਂਟ ਖਰਚਾ ਜੀ, ਤੀਹ ਪਰਸੈਂਟ ਵਧੀਆ ਖੁਸ਼ ਹੋ ਕੇ ਗਾਂ ਬਚਾਉਂਦੀ ਆ ਇੱਕ ਗਾਂ।
ਠੀਕ ਹੈ। ਤੀਹ ਪਰਸੈਂਟ ਬਚਤ ਰਹਿ ਜਾਂਦੀ ਹੈ।
ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਦੋ ਸੌ ਗਾਂ ਦੀ ਚੁਆਈ ਕਰ ਸਕਦੇ ਹੋ ਕਿ ਇੱਕ ਗਾਂ ਦੀ ਕਰ ਸਕਦੇ ਹੋ। ਉਹਨਾਂ ਨੂੰ ਐ ਹੁੰਦਾ ਵੀ ਆਪਾਂ ਯਾਰ ਇਹ ਪੈਸੇ ਨਾਲ ਨਹੀਂ ਕੰਮ ਹੁੰਦਾ।
ਹੂੰ
ਜੇ ਕੋਈ ਕਵੇ ਨਾ ਵੀ ਪੈਸਾ ਇਹਦੇ ਵਿੱਚ, ਤਾਂ ਪਰਮਾਤਮਾ ਸਾਥ ਦੇਵੇ ਫੇਰ।
ਹੂੰ
ਗਾਵਾਂ ਤਾਂ ਹਰੇਕ ਲੈ ਲੂਗਾ, ਕਿਸੇ ਕੋਲੇ ਪੈਸਾ ਪਿਆ ਗਾ, ਸੌ ਵੀ ਪੰਜ ਸੌ ਵੀ ਖਰੀਦ ਲੂ, ਪਰ ਅੱਗੇ ਵਾਲਾ ਕੰਮ ਤਾਂ ਤੁਹਾਨੂੰ ਦੇਖ ਰੇਖ ਤਾਂ ਕਰਨੀ ਪੈਣੀ।
ਸਹੀ ਗੱਲ ਆ। ਇਹ ਜਿਹੜਾ ਪੋਰਸ਼ਨ ਬਣਾਇਆ ਬਾਈ,
ਇਹ ਵੇਟਿੰਗ ਰੂਮ ਆ ਜੀ ਗਾਵਾਂ ਦਾ ਇੱਥੇ।
ਠੀਕ ਹੈ।
ਇਧਰੋਂ ਪਿੱਛੋਂ ਫਾਰਮ ਚੋਂ ਇੱਕ ਜਿਵੇਂ ਪੈਨ ਬਣੇ ਹੋਏ ਆ ਨਾ ਜੀ, ਇੱਥੇ ਆ ਗਿਆ, ਜਿਵੇਂ ਪਹਿਲਾ ਪੈਨ ਆ ਗਿਆ ਇੱਥੇ, ਇਹਦੇ ਤੇ ਦਸ ਪੰਦਰਾਂ ਮਿੰਟ ਫੁਹਾਰੇ ਚੱਲਦੇ ਆ ਜੀ।
ਹਾਂ,
ਆਹ ਸ਼ਾਵਰ, ਗਾਵਾਂ ਠੰਡੀਆਂ ਕੰਫਰਟੇਬਲ ਹੋ ਜਾਂਦੀਆਂ, ਵਧੀਆ ਦੁੱਧ ਚੁਆਈ ਉੱਥੇ ਆਰਾਮਦਾਇਕ ਖੜ ਕੇ।
ਠੀਕ ਹੈ। ਹੂੰ ਠੀਕ ਹੈ,
ਹਾਂਜੀ ਹਾਂਜੀ, ਇਹ ਛੇ ਸਾਡੇ ਕੋਲ ਛੇ ਬਕਟ ਆਈ, ਛੇ ਗਾਵਾਂ ਇੱਧਰਲੀ ਸਾਈਡ ਲੱਗ ਜਾਂਦੀਆਂ ਜੀ, ਛੇ ਇੱਧਰ ਲੱਗ ਜਾਂਦੀਆਂ ਜੀ।
ਠੀਕ ਹੈ ਜੀ। ਹੂੰ
ਜਿਵੇਂ ਇੱਕ ਸਾਈਡ ਦੀ ਚੁਆਈ ਹੋਊਗੀ ਉਹ ਰੈਡੀ ਨੇ, ਇੱਧਰੋਂ ਲਾ ਲਾ ਮਸ਼ੀਨ ਇੱਧਰਲੀ ਗਾਂ ਦੇ ਜਾਈ ਜਾਣੀ ਆ ਜੀ ਬਾਹਰ।
ਠੀਕ ਹੈ।
ਉੱਠ ਜਾਂਦੀਆਂ ਉਹ ਨਿਕ, ਹਾਂ ਉਧਰ ਦੀ ਅੱਗੇ।
ਇਹ ਉਧਰ ਦੇ ਪਾਸੇ ਨਿਕਲ, ਅੱਛਾ, ਪ- ਪਰੇ ਦੀ ਜਾ ਵੜਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ। ਜੁੜੇ ਹੋ ਤੁਸੀਂ Safar Television ਦੇ ਨਾਲ ਤੇ ਮੈਂ ਤੁਹਾਡਾ ਦੋਸਤ ਪਰਮਜੀਤ। ਦੋਸਤੋ, ਅੱਜ ਇੱਕ ਅਜਿਹੇ ਬਾਈ ਕੋਲੇ ਆ, ਅਜਿਹੇ ਦੋਸਤ ਮਿੱਤਰ ਕੋਲੇ ਆ, ਜਿਹਨੇ ਪਿੰਡ 'ਚ ਕੰਮ ਸ਼ੁਰੂ ਕੀਤਾ ਤੇ ਲੋਕ ਕਹਿੰਦੇ ਸੀ ਯਾਰ ਇਹ ਅਨਪੜ੍ਹ ਜਿਹੇ ਬੰਦੇ ਨੇ ਕੀ ਕੰਮ ਕਰਨਾ, ਪਰ ਹੌਸਲਾ ਕਹਿੰਦੇ ਅਜਿਹਾ ਸੀ, ਕੰਮ ਕਰਨ ਦਾ ਜਜ਼ਬਾ ਸੀ ਕਿ ਅੱਜ ਗੋਰਿਆਂ ਦੇ ਨਾਲ ਮੀਟਿੰਗ ਹੁੰਦੀ ਆ ਉਹ ਬਾਈ ਦੀ। dary farm ਦਾ ਕੰਮ ਕੀਤਾ ਆ। ਵੈਸੇ ਤਾਂ ਬਾਈ ਨੇ ਲਿਖਿਆ ਕਿ ਬਿਨਾਂ ਇਜਾਜ਼ਤ ਤੋਂ ਜਾਣਾ ਅੰਦਰ ਮਨਾ, ਜੋ ਤਾਂ ਆਪਣੀ ਇਜਾਜ਼ਤ ਹੈਗੀ ਆ, ਹੈਗੀ ਆ, ਕਹਿੰਦਾ ਚੱਲ ਚੱਲੀਏ ਫਿਰ। ਆ ਤੁਸੀਂ ਵੇਖੋ ਕਿ ਇੱਥੋਂ ਐਂਟਰੀ ਹੁੰਦੀ ਆ। ਖੜੇ ਨੇ। ਲਓ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹੋਰ ਅਵਤਾਰ ਜੀ, ਠੀਕ ਠਾਕ ਹੋ?
ਵਧੀਆ ਵਧੀਆ ਬਾਈ, ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ ਸਾਡੇ ਫਾਰਮ ਤੇ ਆਉਣ ਤੇ।
ਕਾਇਮ ਆ ਸਿਹਤਾਂ? ਸਵਾਗਤ ਹੈ ਪਹਿਲਾਂ ਤੁਹਾਡਾ ਸਾਡਾ ਚੈਨਲ ਤੇ
ਹਾਂ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ, ਤੁਹਾਡੇ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਜੀ।
ਠੀਕ ਆ ਨੀ?
ਤੇ ਬਾਈ ਜਿਵੇਂ ਮੈਂ ਸ਼ੁਰੂਆਤ ਚ ਮੈਂ ਗੱਲ ਕਰ ਦਿੰਦਾ ਕਿ ਪਿੰਡ ਵਾਲੇ ਕਹਿੰਦੇ ਹੁੰਦੇ ਸੀ ਕਿ ਅਨਪੜ੍ਹ ਜਿਹੇ ਜੱਟ ਨੇ ਕੀ ਕਰਨਾ, ਪਰ ਹੁਣ ਉਹ ਕਹਿੰਦੇ ਆ ਕਿ ਕੰਮ ਤਾਂ ਉਹ ਅਨਪੜ੍ਹ ਜਿਹੇ ਜੱਟ ਨੇ ਕੀਤਾ ਜਿਹੜਾ ਕੀਤਾ।
ਹਾਂਜੀ ਹਾਂਜੀ, ਚਲੋ ਉਹ ਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਹੋਇਆ ਜੀ, ਆਪਾਂ ਤਾਂ ਕੌਣ ਆ, ਪਰ ਆਪਾਂ ਆਪਦੀ ਮਿਹਨਤ ਜਾਰੀ ਰੱਖੀ ਆ।
ਜੀ ਬਿਲਕੁਲ ਬਾਈ।
ਠੀਕ ਆ ਨਾ, ਵੀ ਆਪਾਂ ਤਾਂ ਇੱਕ ਆਪਦੀ ਲਗਨ ਨਾਲ ਮਿਹਨਤ ਕੀਤੀ ਹੈਗੀ, ਅੱਗੇ ਵੀ ਕਰਦੇ ਰਵਾਂਗੇ, ਸੋਚ ਆ ਜਿੰਨਾ ਚਿਰ ਪ੍ਰਮਾਤਮਾ ਨੇ, ਠੀਕ ਆ ਨਾ, ਡਿਊਟੀ ਲਾਈ ਆ।
ਹੂੰ, ਬਿਲਕੁਲ ਬਿਲਕੁਲ। ਕਹਿੰਦੇ ਆ ਕਿ ਜਦੋਂ ਉੱਦਮ ਕਰਾਂਗੇ ਉਦੋਂ ਸਭ ਕੰਮ ਸਫਲ ਹੋ ਜਾਂਦੇ ਆ।
ਹਾਂਜੀ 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 ਹਾਂਜੀ।
ਕਦੇ ਸੋਚਿਆ ਸੀ ਕਿ ਐਡਾ ਤਗੜਾ business ਹੋ ਜਾਏਗਾ?
ਨਾ ਜੀ ਨਾ ਜੀ, ਮੇਰਾ ਨਾ ਇੱਕ ਮਿੱਤਰ ਪਿਆਰਾ ਇੱਥੇ ਗੁਆਂਢ ਪਿੰਡ ਤੋਂ, ਉਹ ਆਂਦਾ ਰਹਿੰਦਾ ਸੀ ਮੱਕੀ ਮੁੱਕੀ ਲੈਣ।
ਹੂੰ,
ਉਹ ਇੱਕ ਦਿਨ ਆਇਆ, ਹੁਣ ਥੋੜੇ ਦਿਨ ਹੋ ਗਏ, ਪੰਦਰਾਂ ਕੁ ਦਿਨ, ਉਹ ਮੈਨੂੰ ਕਹਿੰਦਾ ਤੂੰ ਬਾਹਰ ਬਣਾਉਣਾ ਸੀ ਫਾਰਮ ਇੱਧਰ ਜ਼ਮੀਨ 'ਚ ਏਦਾਂ ਹੱਥ ਕਰਕੇ, ਕਹਿੰਦਾ ਸਕ੍ਰੈਪਰ ਸਕਰੂਪਰ ਲੱਗ ਜਾਂਦਾ ਯਾਰ, ਇੱਥੇ ਥਾਂ ਭੀੜਾ ਹੋ ਗਿਆ ਅੰਦਰ।
ਅੱਛਾ ਜੀ, ਅੱਛਾ ਜੀ।
ਮੈਂ ਯਾਰ ਆਪਾਂ ਕਿਹੜਾ ਸੋਚਿਆ ਸੀ, ਮੈਂ ਸਾਨੂੰ ਤਾਂ ਐ ਸੀ ਵੀਹ ਤੀਹ ਗਾਵਾਂ ਕੇਰਾਂ ਯਾਰ ਹੋ ਜਾਣ।
ਹਾਂ
ਠੀਕ ਆ ਨਾ।
ਹਾਂ, ਵੀ ਚੱਲ ਘਰ ਦਾ ਸਰਕਲ ਚੱਲੀ ਜਾਊ।
ਹਾਂਜੀ ਹਾਂਜੀ, ਚਲੋ ਉਹ ਤਾਂ ਪ੍ਰਮਾਤਮਾ ਨੇ ਵਧੀਆ, ਖੈਰ ਪਹਿਲਾਂ ਵੀ ਆਪਾਂ ਵਧੀਆ ਆਪਦੀ ਐਸ ਦੀ ਰੋਟੀ ਖਾਂਦੇ ਆ ਜੀ, ਕੋਈ ਗੱਲ ਨਹੀਂ।
ਹਾਂ, ਤੇ ਹੁਣ ਬਈ ਇਹ ਫਾਰਮ ਕੀਤੇ ਨੂੰ ਕਿੰਨਾ ਟਾਈਮ ਹੋ ਗਿਆ?
ਠੀਕ ਆ ਨਾ, ਸੋਚ ਵਧੀਆ ਚਾਹੀਦੀ। ਇਹਨੂੰ ਆਪਣੇ ਹੋ ਗਏ ਬਾਈ ਜੀ ਛੱਬੀ ਸਾਲ ਹੋ ਗਏ।
ਛੱਬੀ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ ਹਾਂਜੀ, ਛੋਟੇ ਤੋਂ।
ਤੇ ਦੋਵੇਂ ਭਰਾ ਮਿਲ ਕੇ ਕੰਮ ਕਰਦੇ ਹੋ ਵੈਸੇ?
ਹਾਂਜੀ ਹਾਂਜੀ, ਸਾਰਾ ਸਾਰਾ ਪਰਿਵਾਰ ਹੀ ਮਿਲ ਕੇ ਜੀ, ਸਾਰੀ ਫੈਮਿਲੀ, ਸਾਡੇ ਸਾਡੇ ਲੇਬਰ ਵਾਲੇ ਵੀ ਸਾਰੀ ਐ ਮੰਨ ਲਓ ਜੀ ਫੈਮਿਲੀ ਤੌਰ ਹੀ ਆ।
ਠੀਕ ਹੈ, ਆ ਜਾਓ ਨਾਲ ਨਾਲ ਆਪਾਂ। ਅੱਛਾ, ਉਹਨਾਂ ਨੂੰ ਕੰਮ ਵਾਲੇ ਨਹੀਂ ਸਮਝਿਆ ਕਦੇ, ਪਰਿਵਾਰ ਦੇ ਮੈਂਬਰ ਸਮਝਿਆ।
ਹਾਂਜੀ, ਨਾ ਨਾ ਜੀ ਨਾ ਨਾ, ਅਸੀਂ ਤਾਂ ਉਹਨਾਂ ਨੂੰ ਖਾਣਾ ਪਾਣੀ ਵੀ ਜੀ ਜੇ ਜੀ ਆਪ ਰੋਟੀ ਖਾਂਦੇ ਉਹ ਜੀ ਮਿਲਦੀ ਆ, ਆਹ ਨਹੀਂ ਕਦੇ ਰੱਖਿਆ।
ਠੀਕ ਹੈ ਜੀ।
ਠੀਕ ਆ ਨਾ।
ਤੇ ਬਾਈ ਜਿੰਨਾ ਹੁਣ ਆਪਣੇ ਕੋਲੇ ਕਿੰਨੇ ਪਸ਼ੂ ਹੈ ਇਹ ਟੋਟਲ ਸਾਰੇ ਫਾਰਮ ਤੇ?
ਡੰਗਰ ਆਪਣੇ ਕੋਲੇ ਹੈਗੇ ਆ ਜੀ ਦੋ ਸੌ ਤੋਂ ਉੱਪਰ ਆਈ।
ਦੋ ਸੌ ਤੋਂ ਉੱਪਰ।
ਹਾਂਜੀ ਹਾਂਜੀ,
ਆ ਇਧਰਲੇ ਪਾਸੇ ਆ ਜਾਓ ਜੋਤ ਬਾਈ, ਅਗਲੇ ਪਾਸੇ ਆ ਜਾਓ। ਕੀ ਹਾਲ ਆ ਬਾਈ, ਠੀਕ ਹੋ? ਇਹ ਤੁਹਾਡਾ ਭਰਾ ਜਾਂ ਮੁੰਡਾ ਬਾਈ?
ਬੇਟਾ ਜੀ, ਬੇਟਾ ਮੇਰਾ।
ਅੱਛਾ ਬੇਟਾ ਇਹ ਤਾਂ।
ਹਾਂਜੀ ਹਾਂਜੀ,
ਵੇਖ ਲਓ ਬਾਈ, ਚੰਗੀ ਖੁਰਾਕ ਤੇ ਚੰਗੀ ਸਿਹਤ ਦਾ ਇੰਨਾ ਫਰਕ ਹੁੰਦਾ ਹੈ। ਬਾਈ ਵੀ ਜਵਾਨ ਜਿਹਾ ਹੀ ਲੱਗਦਾ ਹਜੇ।
ਮੇਰੀ ਉਮਰ ਵੀ ਬਿਆਲੀ ਕੁ ਸਾਲ ਦੀ ਹੈ ਬਈ।
ਬਿਆਲੀ ਸਾਲ ਦੀ ਉਮਰ ਆ ਤੁਹਾਡੀ ਵੀ।
ਹਾਂਜੀ ਹਾਂਜੀ,
ਅੱਛਾ ਬਾਈ, ਜਿਵੇਂ ਆਹ ਸਿਸਟਮ ਆ ਮੈਂ ਵੇਖ ਰਿਹਾ, ਉਹ ਕੂਲਰ ਲਾਇਆ ਇਧਰ ਆ, ਇਹਨਾਂ ਨੇ ਸਪੈਸ਼ਲ ਖੜਾਉਣ ਵਾਸਤੇ ਲਾਇਆ ਇਹ?
ਹਾਂਜੀ, ਇਹਦੇ ਵਿੱਚ ਫਿਰ ਬਹਿ ਜਾਂਦੀਆਂ ਜੀ ਆਰਾਮ ਕਰਨ ਨੂੰ, ਜਿਵੇਂ ਹੁਣ ਪੱਖਾ ਚੱਲਦਾ ਹਾਂ,
ਠੀਕ ਹੈ ਠੀਕ ਹੈ। ਤੇ ਇੱਥੇ ਤਾਂ ਬਾਈ ਕੰਮ ਹੀ ਸਾਰੀ ਦਿਹਾੜੀ ਚੱਲਦਾ ਹੋਣਾ ਸਫਾਈ ਸਫੂਈ ਵਾਲਾ ਨਾ।
ਬਸ ਚੱਲੀ ਜਾਂਦਾ ਜੀ। ਆ ਲੇਬਰ ਵਾਲੇ ਕਰੀ ਜਾਂਦੇ, ਇਹ ਵੀ ਦੋਨੋਂ ਪਿਓ ਪੁੱਤ ਹੀ ਆ ਗਏ।
ਠੀਕ ਹੈ।
ਇੱਕ ਇਹਦਾ ਡੈਡੀ ਆ ਗਿਆ, ਇੱਕ ਇਹ ਇਹਦਾ ਬੇਟਾ ਹੁਣ ਆਇਆ ਆਪਣੇ ਕੋਲ।
Okay okay.
ਹਾਂਜੀ, ਲੇਬਰ ਵਾਲਾ ਇੱਕ ਦੋ ਮੁੰਡੇ ਪਿੰਡ ਗਏ ਵੀ, ਉਹ ਆ ਜਾਣੇ ਆ, ਦੋ ਮੁੰਡੇ ਕੱਲ ਨੂੰ ਆਉਣਗੇ।
ਕਿੰਨੇ ਬੰਦੇ ਕੰਮ ਕਰਦੇ ਨਾਲ?
ਉਹ ਤਾਂ ਲੇਬਰ ਵਾਲੇ ਸਾਡੇ ਕੋਲ ਤਿੰਨ ਕੁ ਜਾਣੇ ਹੁੰਦੇ ਆ ਜੀ, ਪਰ ਅਸੀਂ ਦੋ ਨਾਲ ਵੀ ਸਾਰ ਲੈਂਦੇ ਆ, ਅਸੀਂ ਚਾਰ ਜਾਣੇ ਆਪ ਆਂਗੇ ਜੀ।
ਠੀਕ ਹੈ। ਕਿ ਜਦੋਂ ਇੱਕ ਅੱਧਾ ਪਾਸੇ ਜਾਂਦਾ, ਆਪ ਵੀ ਨਾਲ ਕੰਮ ਕਰਦੇ ਹੋ?
ਹਾਂਜੀ ਹਾਂਜੀ, ਪੂਰਾ।
ਐ ਨਹੀਂ ਲੱਗਦਾ ਕਿ ਹੁਣ ਤਾਂ ਮਾਲਕ ਆ ਯਾਰ, ਆਪ ਬਹਿ ਕੇ ਕੰਮ ਕਰੀਏ?
ਨਾ ਨਾ ਜੀ, ਨਾ ਨਾ ਜੀ, ਨਾ ਨਾ, ਕਦੇ ਨਹੀਂ ਜੀ, ਇਹ ਤਾਂ ਸੋਚ ਹੀ ਨਹੀਂ ਰੱਖੀ ਆਪਾਂ।
ਠੀਕ ਹੈ।
ਨਾ ਨਾ, ਰੱਖਣੀ ਵੀ ਨਹੀਂ।
ਵੈਸੇ ਬਾਈ,
ਮੈਂ ਤਾਂ ਜਵਾਕਾਂ ਨੂੰ ਇਹ ਸਿਖਾਉਣਾ ਹੁੰਦਾ, ਤੁਸੀਂ ਪਹਿਲਾਂ ਕੰਮ ਕਰਨਾ, ਲੇਬਰ ਵਾਲੇ ਬਾਅਦ ਚ ਕਰਨਗੇ, ਠੀਕ ਹੈ ਨਾ?
ਹਾਂ, ਹੂੰ, ਬਿਲਕੁਲ। ਜਦੋਂ ਅਸਲ 'ਚ ਪਰਵਰਿਸ਼ ਆ ਜਿਹੜੀ ਜੇ ਆਪ ਕਰਾਂਗੇ।
ਲੇਬਰ ਤਾਂ ਬਈ ਫੇਰ ਕਰੂਗੀ। ਹਾਂਜੀ, ਉਹ ਨਾ ਇੱਕ ਕਹਾਣੀ ਇੱਕ ਹੱਥਾਂ ਵਾਲੀ ਕਹਿੰਦਾ, ਮੇਰੇ ਫਾਦਰ ਸਾਹਿਬ ਗੱਲ ਮੇਰੇ ਫਾਦਰ ਸਾਹਿਬ ਗੱਲ ਸੁਣਾਉਂਦੇ ਹੁੰਦੇ ਆ।
ਬਿਲਕੁਲ, ਇਹ ਵੀ ਗੱਲ। ਹੂੰ, ਇੱਧਰ ਨੂੰ ਬਾਈ ਧਿਆਨ ਰੱਖੋ। ਹਾਂ। ਹੂੰ।
ਮੇਰਾ ਤਾਇਆ ਸੀਗਾ, ਸਾਡਾ ਸੀਰੀ ਰੱਖਿਆ ਹੁੰਦਾ ਸੀ ਇਕੱਠਿਆਂ ਵੇਲੇ, ਮੇਰੇ ਬਾਪੂ ਵਰਗੇ ਚਾਰ ਭਾਈ ਸੀ।
ਅੱਛਾ ਜੀ।
ਉਹ ਸਾਡੇ ਬਾਬਾ ਜੀ ਨੂੰ ਕਹਿੰਦਾ, ਮੇਰੇ ਦਾਦਾ ਜੀ ਨੂੰ ਕਹਿੰਦਾ, ਉਹ ਸੀਗਾ ਟਿੱਚਰੀ ਥੋੜਾ ਪਿੰਡ ਚੋਂ ਮਜ਼੍ਹਬੀ ਸਿੱਖ, ਉਹ ਕਹਿੰਦਾ ਤਾਇਆ ਜਦੋਂ ਕਹਿੰਦਾ ਜੱਟ ਨਹੀਂ ਕਹਿੰਦਾ ਪਾਣੀ ਪਿਆਉਂਦਾ, ਜੇ ਪਸ਼ੂ ਰੱਖਿਆ, ਕਹਿੰਦਾ ਮੈਂ ਕਿਉਂ ਪਿਆਵਾਂ?
ਹੂੰ। ਅੱਛਾ ਜੀ। ਹਾਂ। ਅੱਛਾ, ਉਹ ਉਹ ਕਹਾਵਤ ਕੰਮ ਕਰ ਗਈ ਹੈ।
ਉਹ ਉਹ ਕਹਾ ਤੈਨੂੰ ਨਾ, ਇਹ ਤਾਂ ਜਦੋਂ ਆਪਾਂ ਕਰਾਂਗੇ ਤਾਂ ਲੇਬਰ ਤਾਂ ਫੇਰ ਕਰੂਗਾ ਜੀ। ਇਹਨਾਂ ਨੇ ਪੈਸੇ ਲੈਣੇ ਯਾਰ, ਜੇ ਹੁਣ ਜੇ ਹੁਣ ਆਪਾਂ ਇਹਨਾਂ ਨੂੰ ਪੈਸੇ ਦੇ ਕੇ ਆਪਾਂ, ਇਹ ਤਾਂ ਹੈ ਨਹੀਂ ਕੋਈ ਬੰਦ ਸੀ ਯਾਰ, ਆਪਾਂ ਇਹਨਾਂ ਨੂੰ ਘੂਰ ਕੇ, ਇਹ ਤਾਂ ਯਾਰ ਇਹਨਾਂ ਦੀ ਇਹਨਾਂ ਦੀ ਮਜਬੂਰੀ ਆ ਤਾਂ ਕਰਦੇ ਹੈਗੇ।
ਹਾਂ, ਫਿਰ ਕਰਮ ਕਰਮੀ ਕਰਦਾ ਯਾਰ ਬਾਈ, ਆਪ ਕਰੀ ਜਾਂਦਾ। ਹੂੰ, ਬਿਲਕੁਲ ਬਾਈ। ਬਾਈ ਵੈਸੇ ਇੱਕ ਗੱਲ ਹੋਰ ਆ, ਦੋ ਭਰਾ ਤੁਸੀਂ ਪੱਚੀ ਸਾਲਾਂ ਤੋਂ ਮਿਲ ਕੇ ਕੰਮ ਕਰੀ ਜਾਂਦੇ ਹੋ, ਪਰ ਅੱਜ ਦਾ ਤਾਂ ਜ਼ਮਾਨਾ ਇਹੋ ਜਿਹਾ, ਦੋ ਭਰਾ ਘਰੇ ਨਹੀਂ ਮਿਲ ਕੇ ਰਹਿੰਦੇ, ਤੁਸੀਂ business।
ਵਧੀਆ ਇਹਨਾਂ ਨੂੰ। ਹਾਂਜੀ ਹਾਂਜੀ, ਚਲੋ ਬਹੁਤ ਬਾਬੇ ਦੀ ਕਿਰਪਾ ਬਾਈ, ਪ੍ਰਮਾਤਮਾ ਦੀ, ਠੀਕ ਹੈ ਨਾ।
ਕਦੇ ਇੱਕ ਕਹੇ ਜਨਾਨੀਆਂ ਨੇ ਨਹੀਂ ਕਿਹਾ, ਜਿਵੇਂ ਕਹਿੰਦੇ ਆ ਬੁੜੀਆਂ ਇਕੱਠੇ ਨਹੀਂ ਰਹਿਣ ਦਿੰਦੀਆਂ?
ਨਹੀਂ ਨਹੀਂ, ਦੋਨੇ ਸਾਡੇ ਘਰ ਵਾਲੀਆਂ ਵੀ ਸਕੀਆਂ ਭੈਣਾਂ ਨਾਲ, ਠੀਕ ਆ ਨਾ ਜੀ।
ਅੱਛਾ ਜੀ। ਸਾਡੂ ਵੀ ਹੋ ਤੇ ਭਰਾ ਵੀ ਹੋ।
ਹਾਂ ਹਾਂ, ਪ੍ਰਮਾਤਮਾ ਦੀ ਕਿਰਪਾ ਨਾਲ, ਠੀਕ ਆ ਨਾ, ਚੱਲੀ ਜਾਂਦਾ।
ਹੂੰ,
ਚਲੋ ਇਹ ਤਾਂ ਚੱਲਦਾ ਹੀ ਰਹਿੰਦਾ ਘਰਾਂ 'ਚ, ਐ ਤਾਂ ਹੈ ਹੀ ਨਹੀਂ ਵੀ ਅਸੀਂ ਨਹੀਂ ਕਦੇ ਬੋਲੇ ਰੁੱਸੇ ਜਾਂ, ਇਹ ਤਾਂ ਚੱਲਦਾ ਰਹਿੰਦਾ ਸਭ ਦੇ, ਠੀਕ ਆ ਨਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਤੇ ਬਾਈ ਇਹ ਸੋਚਿਆ ਕਿਵੇਂ ਵੀ ਆਪਾਂ ਇੱਕ ਇੱਕ ਖੇਤੀ ਚੋਂ ਨਿਕਲ ਕੇ ਨਾਲ ਇਹ ਕੰਮ ਕਰ ਲਈਏ?
ਨਹੀਂ ਬਾਈ ਜੀ, ਅਸਲ ਮੇ ਨਾ ਕੀ ਸੀਗਾ ਵੀ ਅਸੀਂ ਥੋੜੇ ਪਹਿਲਾਂ ਮੱਝਾਂ ਮੁੱਝਾਂ ਵਧੀਆ ਰੱਖਦੇ ਘਰੇ, ਦੋ ਚਾਰ ਪੂਰੀਆਂ ਟੌਪ ਦੀਆਂ, ਸ਼ੌਂਕ ਸੀਗਾ ਪਹਿਲਾਂ ਤੋਂ ਡੰਗਰਾਂ ਨਾਲ।
ਹੂੰ। ਜੀ।
ਬਸ ਗਾਵਾਂ ਲੈ ਲਈਆਂ, ਉਦੋਂ ਬਾਅਦ ਐ ਸੀਗਾ ਜੀ ਵੀ ਥੋੜੀਆਂ ਲੈ ਲਈਏ, ਨਾਲ ਦੁੱਧ ਦਾ ਸ਼ੌਂਕ ਸੀਗਾ।
ਹਾਂ।
ਨਾਲ ਅਸੀਂ ਸੇਲ ਪਰਚੇਜ ਦਾ ਵੀ ਕੰਮ ਕਰਦੇ ਰਹੇ, ਟ੍ਰੇਡਿੰਗ ਦਾ, ਗਾਵਾਂ ਲੈਣ ਵੇਚਣ ਦਾ ਵੀਹ ਸਾਲ।
ਠੀਕ ਹੈ।
ਉਹਦੇ 'ਚ ਵੀ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਨਾਮ ਆਗਾ ਆਪਣਾ, ਠੀਕ ਆ ਨਾ।
ਹੂੰ।
ਹੁਣ ਚਲੀ ਉਸ ਉਹ ਤਾਂ ਅਸੀਂ ਘਟਾਤਾ ਬਹੁਤ, ਐ ਮੰਨ ਲਓ ਹੁਣ ਫਾਰਮ ਵਾਲਾ ਫਿਰ ਇੱਧਰ ਦੇਖ ਰੇਖ ਜ਼ਿਆਦੇ ਆਈ ਥੋੜਾ ਤੇ।
ਹੁਣ ਫਿਰ ਕੱਲਾ ਫਾਰਮ ਤੇ ਰਹਿ ਗਏ। ਹਾਂ, ਕਦੇ ਐਂ ਜਿਹਾ ਨਹੀਂ ਲੱਗਿਆ ਕਿ ਯਾਰ ਕਿੱਧਰ ਫਸ ਗਏ ਯਾਰ, ਸਾਰੀ ਦਿਹਾੜੀ ਖਪਾਈ ਕਰੀ ਜਾਂਦੇ ਆ?
ਨਾ ਨਾ,
ਹੈ।
ਜਮੇ ਨਹੀਂ ਜੀ, ਇਹ ਤਾਂ ਇਹ ਤਾਂ ਕੋਈ ਏਦਾਂ ਹੀ ਨਹੀਂ ਕਦੇ ਮਨ ਤੇ ਸੋਚਿਆ।
ਠੀਕ ਹੈ।
ਸਕੂਨ ਆਉਂਦਾ ਪਰ ਖੁਸ਼ ਹੁੰਨੇ ਆ ਜੇ ਕੰਮ ਕਰਨਾ ਨਾ ਤੁਸੀਂ, ਆਪਾਂ ਨੂੰ ਤਾਂ ਸਕੂਨ ਆਉਂਦਾਗਾ।
ਹਾਂ। ਹੂੰ।
ਹੁਣ ਇੱਥੇ ਕਹਿ ਦਿੰਦਾ ਬੰਦਾ, ਅਗਲਾ ਕਹਿੰਦਾ ਯਾਰ ਹੁਣ ਗਰਮੀ 'ਚ ਚਾਰ ਪਾਉਣਾ ਸਾਈਲੇਜ, ਹੋਰ ਇਹ ਕੰਮ ਮੁੱਕਦਾ ਤਾਂ ਹੈ ਹੀ ਨਹੀਂ ਕਦੇ, ਡਿਊਟੀ ਆ ਪੱਕੀ।
ਹਾਂ, ਬਿਲਕੁਲ ਬਿਲਕੁਲ ਬਾਈ।
ਮੈਂ ਕਹਿੰਦਾ ਉਹਨਾਂ ਵੀ ਫੌਜ ਨਾਲੋਂ ਡਿਊਟੀ ਚੰਗੀ ਆ, ਫੌਜ ਨਾਲੋਂ ਐ ਡਿਊਟੀ ਆ ਵੀ ਮੰਨ ਕੇ ਚਲੋ ਉਧਰੋਂ ਫਾਇਰ ਆਉਣਾ ਸੀ ਤੁਸੀਂ ਬਾਰਡਰ ਤੇ ਜਦੋਂ ਡਿਊਟੀ ਤੋਂ, ਠੀਕ ਆ ਨਾ।
ਹੂੰ। ਹਾਂ।
ਇੱਥੇ ਛੱਡ ਤਾਂ ਇਹ ਵੀ ਮਾਰ ਜਾਂਦਾ, ਠੀਕ ਹੈ ਨਾ, ਪਰ ਆਇਆ ਵੀ ਇਹ ਇਹ ਤੁਹਾਨੂੰ ਇਹ ਪਿਆਰ ਵੀ ਕਰਦੀਆਂ।
ਪਰ ਇੱਥੇ ਜਾਣ ਦਾ
ਜੇ ਤੁਸੀਂ ਇਹਨਾਂ ਨੂੰ ਗਾਵਾਂ ਨੂੰ ਐਂ ਬੋਲਦੇ ਹੋ ਨਾ, ਨਾਂ ਲੈ ਕੇ ਹੀ ਬੁਲਾਉਂਗੇ ਤੇ ਪਿਆਰ ਕਰਦੇ ਆ।
ਹਾਂ, ਬਿਲਕੁਲ ਬਾਈ, ਬਿਲਕੁਲ।
ਡੰਗਰ ਹੁੰਦਾ ਜਿੱਥੇ ਮਰਜ਼ੀ ਲਾ ਲਓ ਜੀ।
ਬਾਈ ਕਦੇ ਆਏ ਨਹੀਂ ਸੋਚਿਆ ਜਿਹੜੀ ਅੱਜ ਦੀ ਹੌੜ ਆ ਉਹ ਬਾਹਰ ਜਾਣ ਦੀ ਲੱਗੀ ਹੋਈ ਆ, ਹਰ ਬੰਦਾ ਕਹਿੰਦਾ ਕਿ ਜਵਾਕ ਬਾਹਰ ਭੇਜੋ, ਇੱਥੇ ਕੁਛ ਨਹੀਂ ਯਾਰ, ਉਧਰ ਜਾ ਕੇ ਸੈੱਟ ਹੋ ਜਾਓ।
ਉਹ ਤਾਂ ਨਾ ਬਾਈ ਚੱਕਰ ਕੀ ਹੈਗਾ ਵੀ ਕਹਿਣ ਦੀਆਂ ਗੱਲਾਂ ਤੇ ਕਰਨ ਦੀਆਂ ਗੱਲਾਂ 'ਚ ਫਰਕ ਹੈਗਾ।
ਹੂੰ।
ਹਰੇਕ ਬੰਦਾ ਕਹਿ ਦਿੰਦਾ ਜੀ ਇੱਥੇ ਆਏ ਆ, ਨਸ਼ਾ ਬਾਈ ਜੀ ਜਿੰਨਾ ਕਿ ਇੱਥੇ ਪੰਜਾਬ ਦੇ ਵਿੱਚ ਆ, ਬਾਹਰ ਇਦੋਂ ਜ਼ਿਆਦੇ ਆ।
ਅੱਛਾ ਜੀ।
ਠੀਕ ਆ ਨਾ।
ਹੂੰ।
ਸਾਡੇ ਵੀ ਰਿਸ਼ਤੇਦਾਰ ਗਏ ਹੋਏ ਆ, ਮੇਰੀ ਬੇਟੀ ਵੀ ਗਈ ਹੋਈ ਆ ਬਾਹਰ।
ਹੂੰ।
ਠੀਕ ਆ ਨਾ, ਮੰਨ ਕੇ ਚੱਲੋ ਸਾਡਾ ਵੀ ਆਪਦਾ ਵੀ ਵੀਜ਼ਾ ਲੱਗਿਆ ਹੋਇਆਗਾ।
ਅੱਛਾ।
ਠੀਕ ਆ ਨਾ, ਜੇ ਤੁਸੀਂ ਨਸ਼ੇ ਨੁਸ਼ੇ ਵਾਲੀਆਂ ਗੱਲਾਂ ਕਰੋ ਤਾਂ ਉੱਥੇ ਤਾਂ ਜ਼ਿਆਦੇ ਆ ਇਦੋਂ।
ਹਾਂ, ਪਰ ਇੱਥੇ ਪੰਜਾਬ ਨੂੰ ਇਹ ਕਹਿ ਕੇ ਬਦਨਾਮ ਕੀਤਾ ਜਾ ਰਿਹਾ।
ਇੱਥੇ ਪੰਜਾਬ ਨੂੰ ਨਾ ਇਹ ਹੋਰ ਹੋ ਗਿਆ ਜੀ, ਪੰਜਾਬ ਦੇ ਵਿੱਚ ਹੋਰ ਨਸ਼ੇ ਦੀ ਕਿੱਥੋਂ ਲੱਗੀ ਆ ਨਾ। ਜੇ ਚਾਰ ਘਰ ਦੋ ਘਰ ਕੋਈ ਪੈਸੇ ਕਮਾਉਂਦਾ ਨਸ਼ੇ ਚੋਂ, ਦਸ ਉਹਨੂੰ ਦੇਖ ਕੇ ਕਹਿੰਦੇ ਯਾਰ ਇਹ ਨਸ਼ਾ ਵੇਚਦਾ ਵਿਹਲਾ ਰਹਿੰਦਾ, ਗੱਡੀ ਮੋਟਰਸਾਈਕਲ ਤੇ ਆ, ਠੀਕ ਆ ਨਾ।
ਹੂੰ। ਚੰਗਾ ਪੈਸਾ, ਚੰਗੀ ਗੱਡੀ।
ਹਾਂ, ਆਹ ਕਰ ਕਰ ਖਰਾਬ ਹੋਇਆ। ਇਹ ਨਹੀਂ ਦੇਖਦੇ ਯਾਰ ਵੀ ਉਹ ਬੰਦਾ ਕੰਮ ਕਰਦਾ ਉਹ ਵੀ ਟੌਰ ਨਾਲ ਰਹਿੰਦਾ, ਉਹਨੂੰ ਸਾਲਾ ਕਿਸੇ ਦਾ ਆਹ ਨਹੀਂ ਗੱਲ ਕਲੰਕ ਤਾਂ ਨਹੀਂ ਲਵਾ ਰਿਹਾ ਉਹ ਆਪਦੇ ਜਵਾਕਾਂ ਤੇ।
ਹਾਂ। ਹੂੰ।
ਠੀਕ ਆ ਨਾ।
ਉਹ ਉਹ ਚੀਜ਼ ਨਹੀਂ ਧਿਆਨ। ਵੀਜ਼ਾ ਵੀਜ਼ਾ ਤੁਹਾਡਾ ਲੱਗਿਆ ਹੋਇਆ?
ਹਾਂਜੀ ਹਾਂਜੀ, ਮੇਰਾ ਵੀ ਮੇਰੀ ਵਾਈਫ ਦਾ ਵੀ ਬਸ ਜਾਵਾਂਗੇ, ਜਾਣਾਗਾ ਮੂਹਰੇ ਦੇਖਦੇ ਆਂਗੇ, ਪਰ ਕੰਮ ਕਾਰ ਜ਼ਿਆਦੇ ਕਰਕੇ ਨਾ ਜਾਵਾਂਗੇ ਤਾਂ ਸਹੀ, ਇਹ ਤਾਂ ਕੋਈ ਗੱਲ ਨਹੀਂ ਗੀ।
ਤੇ ਫਿਰ ਤੁਸੀਂ ਵੀ ਗਏ ਫਿਰ ਗੇੜਾ ਗੂੜਾ ਕੱਢਣ? ਹਾਂ, ਮੈਨੂੰ ਲੱਗਦਾ ਟਾਈਮ ਵੀ ਘੱਟ ਮਿਲਦਾ ਹੋਊਗਾ ਨਾ।
ਹਾਂ ਨਹੀਂ, ਟਾਈਮ ਵਾਲਾ ਤਾਂ ਚਲੋ ਕੋਈ ਨਾ, ਟਾਈਮ ਤਾਂ ਐਡਜਸਟਮੈਂਟ ਹੋ ਜਾਂਦੀ ਹੈ ਸਾਰੀ।
ਹੂੰ।
ਠੀਕ ਆ।
ਪੱਕਾ ਰਹੋਗੇ ਜਾਂ ਗੇੜਾ ਕੱਢਣਾ?
ਨਹੀਂ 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 ਨਹੀਂ, ਆਪਾਂ ਤਾਂ ਇੱਕ ਮਹੀਨਾ ਬਾਅਦ ਤੋਂ ਵੀਹ ਦਿਨ ਬਾਅਦ ਤੋਂ ਬਾਅਦ ਇੰਨੇ ਹੀ ਆਇਆ ਸਾਡੇ ਬਾ।
ਮਾਹੌਲ ਝੋਲ ਜਾ ਵੇਖ ਕੇ ਆਉਣਾ,
ਆਪਾਂ ਤਾਂ ਇੱਕ ਚਲੋ ਜਾਣਾ ਪੈਂਦਾ ਗਾ ਨਾ, ਬੱਚਿਆਂ ਬੱਚਿਆਂ ਨਾਲ ਜਾਣਾ ਪੈਂਦਾ ਗਾ, ਜਿੱਦਾਂ ਬਾਕੀ ਪ੍ਰਮਾਤਮਾ ਨੇ ਚਾਹਿਆ ਉਦਾਂ ਹੋਊ।
ਜਵਾਕ ਨੂੰ ਮਿਲਿਆ ਜਾਊਗਾ ਨਾਲੇ। ਹਾਂ। ਹੂੰ।
ਤੇ ਇਹ ਨਹੀਂ ਗੱਲ ਵੀ ਕੋਈ ਆਪਾਂ ਵੀ ਇਹ ਸੋਚਿਆ ਗਾ ਕਦੇ।
ਪੱਕਾ ਰਹਿਣ ਬਾਰੇ ਨਹੀਂ ਸੋਚਿਆ ਇੱਧਰ?
ਨਹੀਂ ਨਹੀਂ, ਮੈਂ ਤਾਂ ਜਵਾਕਾਂ ਨੂੰ ਵੀ ਕਹਿੰਦਾ ਹੁਣ, ਇਹਨਾਂ ਨੂੰ ਵੀ ਚਲੋ ਇਹਨਾਂ ਨੂੰ ਵੀ ਕਹਿੰਦਾ ਮੈਂ ਕਿਹਾ ਤੁਸੀਂ ਵੀ ਲਵਾ ਲਓ ਵੀਜ਼ਾ ਤਾਂ ਜਦੋਂ ਮਰਜ਼ੀ ਜਾਣ। ਉਹ ਮੈਂ ਛੋਟੇ ਨੂੰ ਆਖਦਾ ਹੁੰਦਾ ਮੇਰੇ ਭਤੀਜੇ ਨੂੰ, ਮੈਂ ਕਿਹਾ ਤੇਰਾ ਤਾਂ ਗਾਵਾਂ ਹੀ ਲਵਾ ਕੇ ਦੇਣਗਾ।
ਹਾਂ।
ਮੈਂ ਕਿਹਾ ਕੀ ਕਹਿੰਦਾ ਕਿਵੇਂ ਲਵਾ ਦੇਣਗਾ? ਮੈਂ ਕਿਹਾ ਕੰਮ ਕਰੀ ਗਿਆ ਤੇਰੇ ਕੋਲੇ ਆਪੇ ਆਇਆ ਕਰਨਗੇ ਕੰਪਨੀ ਵਾਲੇ, ਚੱਲ ਤੈਨੂੰ ਦਿਖਾਉਣ ਚੱਲਦੇ ਆਪਾਂ।
ਹਾਂ। ਹੁਣ ਬਾਈ ਮੈਂ ਤਾਂ ਤੁਹਾਡੇ ਤੁਹਾਡੀ ਵੀ ਗੋ- ਗੋਰਿਆਂ ਨਾਲ ਮੀਟਿੰਗ ਹੁੰਦੀ ਰਹਿੰਦੀ ਆ ਹੈ?
ਹਾਂਜੀ ਹਾਂਜੀ ਬਾਈ ਜੀ, ਨੈਸਲੇ ਦੇ ਵਿੱਚ ਆਉਂਦੇ ਆ ਨਾ, ਆਪਾਂ ਵੀ ਉੱਥੇ ਟੇਬਲ ਤੇ ਬਹਿ ਕੇ ਬਾਬੇ ਦੀ ਕਿਰਪਾ ਨਾਲ ਉਹਨਾਂ ਨਾਲ ਚਲੋ ਸਮਝ ਤਾਂ ਆਇਆ ਵੀ ਮੇਰੀ ਉਹਨਾਂ ਨੂੰ ਨਹੀਂ ਆਉਂਦੀ, ਉਹਨਾਂ ਦੀ ਸਾਨੂੰ ਨਹੀਂ ਆਉਂਦੀ।
ਉਹ ਹੂੰ। ਹਾਂ।
ਉਹ ਅੰਗਰੇਜ਼ੀ ਚ ਗੱਲ ਕਰਦੇ, ਆਪਾਂ ਪੰਜਾਬੀ ਚ।
ਹਾਂ,
ਉਹ ਵਿਚਾਲੇ ਫਿਰ ਤੁਹਾਡੇ ਵਰਗਾ ਭਰਾ ਬਹਿ ਕੇ ਉਹ ਦੱਸਦਾ ਗਾ ਵੀ ਇਹ ਕੀ ਕਹਿੰਦੇ ਆ।
ਉਹ ਇਹ ਦੱਸ ਦਿੰਦਾ ਵੀ ਇਹਨਾਂ ਨੇ ਕੀ ਕਿਹਾ ਤੇ ਉਹਨਾਂ ਨੇ ਕੀ ਕਿਹਾ, ਹਨਾ।
ਹਾਂਜੀ ਹਾਂਜੀ।
ਹੂੰ। ਇਹ ਕਦੋਂ ਤੋਂ ਬਾਈ ਫਿਰ? ਉਦੋਂ ਤਾਂ ਜਦੋਂ ਪਹਿਲੀ ਵਾਰ ਮੀਟਿੰਗ 'ਚ ਗਏ ਹੋਵੋਗੇ ਉਦੋਂ ਤਾਂ।
ਨਹੀਂ ਨਹੀਂ, ਮੀਟਿੰਗਾਂ ਤਾਂ ਆਇਆ ਬਾਈ ਜੀ, ਵੀ ਮੰਨ ਕੇ ਚੱਲੋ ਨੈਸਲੇ ਦੇ ਨਾਲ ਮੈਂ ਅਸੀਂ ਜੁੜੇ ਹੋਏ ਆ, ਦੁੱਧ ਪਾਉਂਦੇ ਆ ਅਸੀਂ।
ਹੂੰ। ਹੂੰ।
ਮੰਨ ਕੇ ਚੱਲੋ ਕੋਈ ਕੋਈ ਦਸ ਪੰਦਰਾਂ ਸਾਲ ਦੀ ਰੈਗੂਲਰ ਕੋਈ ਮੀਟਿੰਗ ਹੋਊਗੀ, ਬੁਲਾ ਲਿਆ, ਕੋਈ ਗੱਲ ਆ, ਸੁਨੇਹਾ ਦੇ ਦਿੰਦੇ ਆ ਜਾਵੜੀ ਦਾ।
ਹੂੰ।
ਠੀਕ ਆ ਨਾ। ਤੇ
ਕੀ ਕੀ ਸਪੈਸ਼ਲ ਕੀ ਪੁੱਛਦੇ ਆ ਗੋਰੇ ਉਹਦੇ ਬਾਰੇ ਬਾਈ?
ਨਹੀਂ, ਗੋਰਿਆਂ ਦਾ ਤਾਂ ਬਾਈ ਜੀ ਉੱਥੇ ਨਾ ਕੀ ਆ ਤੁਹਾਡੀ, ਜਦੋਂ ਤੁਸੀਂ ਕਿਸੇ ਜਾਂਦੇ ਤੁਹਾਡੀ ਕੰਮ ਦੀ ਰਿਸਪੈਕਟ ਆ।
ਹਾਂ।
ਬਿਲਕੁਲ।
ਕੰਮ ਦੀ ਰਿਸਪੈਕਟ ਆ ਹਰ ਇੱਕ ਥਾਂ। ਅਗਲਾ ਦੇਖਦਾਗਾ ਵੀ ਯਾਰ ਇਹ ਬੰਦੇ ਮਿਹਨਤ ਕਰਦੇ ਆ, ਇਹਨਾਂ ਨੂੰ ਕਿੱਦਾਂ ਹੱਲਾਸ਼ੇਰੀ ਦੇ ਕੇ ਅੱਗੇ ਕਰਿਆ ਜਾਵੇ।
ਹੂੰ।
ਹੱਲਾਸ਼ੇਰੀ ਇੱਕ ਬਹੁਤ ਵੱਡੀ ਚੀਜ਼ ਆ ਜਿਹੜੀ ਤੁਹਾਨੂੰ ਉੱਪਰ ਲੈ ਜਾਂਦੀ ਆ, ਤੇ ਜੇ ਤੁਹਾਨੂੰ ਦੂਜੇ ਲੋਟ ਦਿਲਾਸਾ ਦੇਣ ਲੱਗ ਜਾਓ ਔਰ ਕਿੱਥੇ ਪਾਸਿਓਂ ਇਦਾਂ ਕਰਿਓ, ਉਹ ਬੰਦੇ ਨੂੰ ਥੱਲੇ ਸੁੱਟ ਦਿੰਦੀ ਹਰ ਇੱਕ ਕੰਮ ਦੇ ਵਿੱਚ, ਕੱਲਾ ਇਹਦੇ ਵਿੱਚ ਨਹੀਂ,
ਬਿਲਕੁਲ। ਹੂੰ। ਥੱਲੇ ਵੀ ਸੱਟ ਦਿੰਦੀ ਆ ਹੂੰ। ਬਿਲਕੁਲ। ਤੇ ਬਾਈ ਆਪਾਂ ਨੂੰ ਇਹਦੇ ਬਾਰੇ, ਫਾਰਮ ਬਾਰੇ ਵੀ ਜਾਣਕਾਰੀ ਦਿਓ, ਕਿਉਂਕਿ ਕਈ ਦੋਸਤ ਮਿੱਤਰ ਇਹ ਸੋਚਣਗੇ ਕਿ ਆਪਾਂ ਬਿਜ਼ਨਸ ਕਰਨਾ ਕਿਵੇਂ ਤੋਰ ਸਕਦਾ, ਇੱਕ ਨਵੇਂ ਬੰਦਾ ਕਿੱਥੋਂ ਸਟਾਰਟ ਕਰ ਸਕਦਾ ਇਹ ਥੋੜੇ ਤੋਂ ਥੋੜੇ ਕੰਮ ਤੋਂ ਵੀ ਕਰਨਾ।
ਖੇਤੀ। ਹਾਂਜੀ ਹਾਂਜੀ ਬਾਈ ਜੀ, ਇਦਾਂ ਗਾ ਵੀ ਨਵੇਂ ਬੰਦੇ ਹੁਣ ਜੇ ਆਪਾਂ ਕਹਿੰਦੇ ਆ ਵੀ ਇਨਵੈਸਟਮੈਂਟ ਕਰਨੀ ਆ ਨਾ, ਗਾਵਾਂ ਜਾਣੇ ਵਧੀਆ ਕੋਸਟਲੀ ਜਿਹੜੀਆਂ ਜ਼ਿਆਦਾ ਦੁੱਧ ਵਾਲੀਆਂ, ਉਹ ਬਹੁਤ ਹਾਈ ਰੇਟ ਹੈਗਾ।
ਹੂੰ ਹੂੰ।
ਮੈਂ ਤਾਂ ਅਗਲੇ ਨੂੰ ਇੱਕ ਰੇਟ ਨਾ ਨਾ ਹੀ ਮੇਰੇ ਕੋਲ ਆਂਦਾ ਕੋਈ, ਮੈਂ ਤਾਂ ਅਗਲੇ ਨੂੰ ਕਹਿੰਦਾ ਯਾਰ ਦੋ ਤਿੰਨ ਗਾਵਾਂ ਲੈ ਲੈ ਦੁੱਧ ਵਾਲੀਆਂ, ਦੋ ਚਾਰ ਬੱਚੀਆਂ ਲੈ ਲੈ, ਪੰਜ ਕੁ ਪਸ਼ੂ ਕਰ ਲਾ, ਦੋ ਸਾਲ ਚ ਤੇਰੇ ਸੂਪੀਆਂ ਸੱਤ ਅੱਠ ਬਣ ਜਾਣਗੇ, ਤਿੰਨ ਕੁ ਬੱਚੀਆਂ ਵੀ ਦਿੱਤੀਆਂ ਜੀ।
ਜੀ। ਹਾਂ ਹਾਂ। ਹੂੰ। ਬਿਲਕੁਲ।
ਠੀਕ ਆ ਨਾ, ਹੌਲੀ ਹੌਲੀ ਤਿੰਨ ਸਾਲ ਤੂੰ ਮਿਹਨਤ ਕਰੀ ਚੱਲ, ਬਸ ਤੇਰੇ ਪੈਰ ਲੱਗ ਜਾਣਗੇ।
ਹੂੰ। ਤਿੰਨਾਂ ਸਾਲਾਂ ਚ ਨਾਲੇ ਕੰਮ ਦਾ ਹਿਸਾਬ ਆ ਜਾਊਗਾ, ਕੋਈ ਬਹੁਤਾ ਵੱਡਾ ਪੰਗਾ ਲੈਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਦੋਨੇ ਕੰਮ ਕਰ ਲਓ। ਨਹੀਂ ਚਲੋ ਪੰਗਾ ਤਾਂ ਜੇ ਕਈ ਬੰਦਿਆਂ ਕੋਲੇ ਇਦਾਂ ਵੀ ਉਹਨਾਂ ਕੋਲੇ ਪੈਸਾ ਜ਼ਿਆਦੇ ਆ, ਮੈਂ ਇਹ ਨਹੀਂ ਕਹਿੰਦਾ, ਉਹਨਾਂ ਨੂੰ ਐ ਹੁੰਦਾ ਵੀ ਆਪਾਂ ਯਾਰ ਇਹ ਪੈਸੇ ਨਾਲ ਨਹੀਂ ਕੰਮ ਹੁੰਦਾ।
ਹੂੰ ਹੂੰ
ਜੇ ਕੋਈ ਕਵੇ ਨਾ ਵੀ ਪੈਸਾ ਇਹਦੇ ਵਿੱਚ, ਤਾਂ ਪਰਮਾਤਮਾ ਸਾਥ ਦੇਵੇ ਫੇਰ।
ਹੂੰ।
ਗਾਵਾਂ ਤਾਂ ਹਰੇਕ ਲੈ ਲੂਗਾ, ਕਿਸੇ ਕੋਲੇ ਪੈਸਾ ਪਿਆਗਾ ਸੌ ਵੀ ਪੰਜ ਸੌ ਵੀ ਖਰੀਦ ਲੂ, ਪਰ ਅੱਗੇ ਵਾਲਾ ਕੰਮ ਤਾਂ ਤੁਹਾਨੂੰ ਦੇਖ ਰੇਖ ਤਾਂ ਕਰਨੀ ਪੈਣੀ।
ਸਹੀ ਗੱਲ ਆ। ਹਾਂ, ਕੁਛ ਤੁਹਾਡੀ ਨੀਤ ਵੀ ਕੰਮ ਕਰੂਗੀ।
ਨਹੀਂ, ਨੀਤ ਤਾਂ ਸਾਰਾ ਕੁਛ ਹੀ ਆ ਜੀ, ਸਾਰਾ ਕੁਛ ਹੀ ਨੀਤ ਦੇ ਵਿੱਚ ਡਿਪੈਂਡ ਆ।
ਬਿਲਕੁਲ। ਹਾਂ,
ਜੇ ਤੁਹਾਡੀ ਸੋਚ ਮਾੜੀ ਆ ਤਾਂ ਤੁਸੀਂ ਕਿਸੇ ਵੀ ਕੰਮ 'ਚ ਕਾਮਯਾਬ ਨਹੀਂ।
ਮੈਂ ਮੈਂ ਇਹ ਵੀ ਸੁਣਿਆ ਸੀ ਕਿ ਸਰਪੰਚ ਸਾਹਿਬ ਤਾਂ ਥਾਣੇ ਠੂਣੇ 'ਚ ਵੀ ਦੁੱਧ ਬਹੁਤ ਭੇਜਦੇ ਆ,
ਉਹ ਚਲੋ ਕੋਈ ਨਾ ਜੀ, ਉਹ ਤਾਂ ਬਾਬੇ ਦੀ ਕਿਰਪਾ ਨਾਲ ਚੱਲਦਾ ਰਹਿੰਦਾ ਸਾਡਾ ਅਫਸਰਸ਼ਾਹੀ ਦੇ ਵਿੱਚ ਹਨਾ, ਚਲੋ ਪਿਆਰ ਹੈਗਾ ਤੇ ਹਾਂ ਕੋਈ ਮਿੱਤਰ ਪਿਆਰਾ ਏਦਾਂ ਹੁੰਦਾ ਵੀ ਚਲੋ ਜੇ ਤੁਹਾਨੂੰ ਉੱਥੇ ਗਿਆ ਨੂੰ ਕੋਈ ਘੁੱਟ ਚਾਹ ਪਿਲਾਉਂਦਾ ਤਾਂ ਆਪਾਂ
ਲੈ ਜਾਂਦੇ ਆ ਗਏ। ਹਾਂ, ਬਿਲਕੁਲ ਬਿਲਕੁਲ। ਹੂੰ, ਬਿਲਕੁਲ। ਬਾਕੀ ਐ ਨਾ ਪੁਰਾਣੇ ਸਰਪੰਚ ਆ ਤੇ ਫਿਰ ਜਾਣ ਪਛਾਣ ਵੱਧ ਕਰਕੇ।
ਜਾਊਗੇ ਜੇ ਤਾਂ। ਹਾਂਜੀ ਹਾਂਜੀ, ਨਹੀਂ ਨਹੀਂ ਉਹ ਤਾਂ ਚਲੋ ਬਾਪੂ ਦਾ ਸਾਡੇ ਦਾ ਨਾਂ ਬਣਿਆ ਹੋਇਆ ਵਧੀਆ ਏਰੀਏ 'ਚ, ਠੀਕ ਆ ਨਾ ਜੀ।
ਹੂੰ। ਕਹਿੰਦੇ ਨਾਮ ਬਣਾਉਣਾ ਹੀ ਬਹੁਤ ਔਖਾ, ਵਿਗਾੜ ਜਦੋਂ ਮਰਜ਼ੀ ਲੈ।
ਹਾਂਜੀ ਹਾਂ, ਕਿਤੇ ਨਹੀਂ ਗਾ, ਕਿਸੇ ਨਾਲ ਨਹੀਂ ਅਸੀਂ, ਸਾਡੇ ਕੋਲੇ ਕੋਈ ਮਹਿਕਮਾ ਆ ਗਿਆ ਸੀ ਕਦੇ ਮੱਥੇ ਵੱਟ ਨਹੀਂ ਪਾਇਆ, ਕੋਈ ਗੱਲ ਨਹੀਂ।
ਹੂੰ
ਜਿਹੇ ਜਿਹਾ ਚਾਹ ਪੀਣੀ ਆ ਆਪ ਪੀਂਦੇ ਆ, ਉਹ ਜਿਹਾ ਅਗਲੇ ਨੂੰ ਪਿਲਾਈ ਦਾ, ਠੀਕ ਆ ਨਾ।
ਹੂੰ। ਆ ਆ ਬਈ ਉੱਪਰ ਇਹਦੇ ਕੀ ਫੁਹਾਰੇ ਲੱਗੇ ਹੋਏ ਆ ਇਹ?
ਹਾਂਜੀ, ਸਾਵਰ ਲੱਗੇ ਹੋਇਆ ਜੀ।
ਠੀਕ ਹੈ, ਇਹ ਜਦੋਂ ਨਵਾਉਣਾ ਨਵਾਉਣਾ ਕਿ ਜ਼ਿਆਦਾ ਗਰਮੀ ਵੇਲੇ ਛੱਡਦੇ ਆ?
ਨਹੀਂ ਬਸ ਹੁਣ ਜਿਵੇਂ ਛੱਡ ਦਾਂਗੇ ਜੀ, ਹੁਣ ਇਹ ਚੱਲ ਪੈਣਗੇ।
ਠੀਕ ਹੈ,
ਤੁਹਾਨੂੰ ਦਿਖਾਉਂਦੇ ਆ, ਚਲਾ ਕੇ ਦਿਖਾਉਂਦੇ ਆ, ਚਲਾ ਚਲਾ ਕੇ।
ਓਕੇ, ਚਲਾ ਦਿਓ। ਹਾਂ, ਜ਼ਰੂਰ ਚਲਾ ਦਿਓ ਨਾਲ। ਤੇ ਇਹਦੇ ਨਾਲ ਤਾਂ ਬਈ ਚਰਗਲ ਜਿਹਾ ਹੋਰ ਬਣ ਜਾਂਦਾ ਹੋਣਾ।
ਇਹ ਤਾਂ ਐ ਆ ਜੀ, ਗਰਮੀ ਦੇ ਵਿੱਚ ਤਾਂ ਕੀ ਆ ਨਾ ਜੀ, ਵੀ ਹੁਣ ਪਾਣੀ ਉੱਧਰ ਸਾਡਾ ਜਾਈ ਜਾਂਦਾ, ਸੀਵਰੇਜ ਨਿਕਲਦਾ ਬਾਹਰ, ਗਿੱਲਾ ਤਾਂ ਹੁੰਦਾ ਹੀ ਆ ਗਰਮੀ 'ਚ, ਠੀਕ ਆ ਨਾ ਜੀ।
ਹੂੰ। ਠੀਕ ਹੈ। ਹਾਂ, ਤੇ ਉਹ ਜਾਣਬੁੱਝ ਕੇ ਕੱਚਾ ਛੱਡਿਆ ਹੋਇਆ ਬਾਈ ਉਧਰ?
ਉਹ ਕੱਚਾ ਜੀ, ਇਹ ਬੈਠ ਕੇ ਕੱਚੇ ਤੇ ਰਾਜੀ ਆ ਠੰਡੇ ਤੋਂ ਆ ਗਈਆਂ ਹੁਣ ਉਹ ਗਾਵਾਂ ਆਈ ਜਾਂਦੀਆਂ, ਚੱਲ ਪਏ ਨਾ ਜੀ, ਉਹ ਫਿਰ ਸਾਰੀਆਂ ਚੱਲ ਪਈਆਂ ਜੀ।
ਅੱਛਾ, ਹੁਣ ਆਪੇ ਆਉਣਗੀਆਂ। ਅੱਛਾ, ਕਿਆ ਬਾਤ ਹੈ। ਲੈ ਲੈ ਇਹਨਾਂ ਨੂੰ ਪਤਾ ਲੱਗ ਗਿਆ ਭਾਈ ਸਾਡੇ ਲਈ ਆ ਹੈਂ।
ਹਾਂਜੀ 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 ਹਾਂਜੀ, ਹੁਣੇ ਹੀ ਬੰਦ ਕਰਿਆ, ਪਹਿਲਾਂ ਚੱਲਦੇ ਸੀਗੇ ਜੀ ਥੋੜਾ ਟਾਈਮ।
ਠੀਕ ਹੈ, ਠੀਕ ਹੈ। ਇਹ ਇਹ ਤਾਂ ਫਿਰ ਜਦੋਂ ਫੁਹਾਰਾ ਛੱਡ ਤਾ ਉਦੋਂ ਵੀ ਪ- ਪੱਠੇ ਖਾਣ ਆ ਜਾਂਦੀਆਂ ਹੈ, ਆਰਾਮ ਨਾਲ ਖੜ ਗਈਆਂ ਲੈ।
ਸਾਰੀਆਂ ਆ ਜਾਣਗੀਆਂ। ਹਾਂਜੀ ਹਾਂਜੀ ਬਾਈ, ਬੰਦੇ ਨਾਲੋਂ ਤਾਂ ਇਹ ਕਈ ਗੁਣੇ ਸਿਆਣੀਆਂ ਗਾ, ਜਿਹੜੇ ਵਿੱਚ ਬੰਦਿਆਂ ਨੂੰ ਆਪਾਂ ਮੱਥਾ ਮਾਰੀ ਜਾਂਦੇ ਸਮਝਦੇ ਨਹੀਂ, ਉਹਨਾਂ ਨੂੰ ਤਾਂ ਕਹਿੰਦਾ ਅਗਲਾ ਕਹਿੰਦਾ ਯਾਰ ਤੇਰੇ ਨਾਲੋਂ ਡੰਗਰ ਵੀ ਚੰਗਾ।
ਹਾਂ, ਹੂੰ, ਤਾਂ ਹੀ ਆਂਦੇ ਆ। ਸਹੀ ਗੱਲ ਆ ਵੀ ਰਹਿਣ ਬਹਿਣ ਦਾ ਉਹਨਾਂ ਨੂੰ ਵੀ ਪਤਾ ਵੀ ਹੁਣ ਮੈਨੂੰ ਇਹਦੀ ਚੀਜ਼ ਦੀ ਲੋੜ ਆ, ਗਰਮੀ ਆ, ਫੁਹਾਰਾ ਛੱਡਤਾ ਤੇ ਆਪਣੇ ਆਪ ਆ ਗਈਆਂ ਇਹ।
ਹਾਂਜੀ ਹਾਂਜੀ
ਠੀਕ ਹੈ। ਇਹ ਬਾਈ ਜਦੋਂ business ਕੀਤਾ ਪਰਲੇ ਪਾਸੇ ਮੈਂ ਵੇਖ ਲਿਆ ਤੁਹਾਡਾ ਗੋਬਰ ਪਲਾਂਟ ਵੀ ਲੱਗਾ ਆ, ਉਹ ਪਹਿਲਾਂ ਲਾਇਆ ਸੀ ਕਿ ਇਹ?
ਹਾਂਜੀ। ਨਹੀਂ ਨਹੀਂ, ਉਹ ਤਾਂ ਇਸ ਹੁਣੇ ਲਾਇਆ ਬਾਈ, ਉਹ ਤਾਂ ਸਾਰਾ ਇਹ ਮੰਨ ਲਓ ਸਾਰਾ ਛੇ ਮਹੀਨੇ ਹੋ ਗਏ ਕੰਮ ਸਟਾਰਟ ਹੋਏ ਨੂੰ, ਦੋ ਮਹੀਨਿਆਂ ਦੇ ਚੱਲਿਆਗਾ।
ਠੀਕ ਹੈ, ਇਹ ਆਪਣਾ ਪੱਚੀ ਸਾਲ ਪੁਰਾਣਾ ਕੰਮ ਆ।
ਹਾਂਜੀ ਹਾਂਜੀ।
ਠੀਕ ਹੈ।
ਅਸੀਂ ਉਹ ਫਰੰਟ ਤੋਂ ਜਿੱਥੇ ਉਧਰ ਮੂਹਰੇ ਬਣਾਇਆ ਹੋਇਆ ਚੁਆਈ ਵਾਲਾ ਪਾਰਲਰ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਹਾਂਜੀ। ਹਾਂ ਤੇ ਅੱਛ-
ਵੀ ਅਸੀਂ ਪਹਿਲਾਂ ਗਾਵਾਂ ਸਾਡੀਆਂ ਉੱਥੇ ਅੰਦਰ ਹੁੰਦੀਆਂ ਸੀ, ਬੰਨ ਕੇ ਰੱਖਦੇ ਸੀਗੇ।
ਹੂੰ।
ਥੋੜੇ ਥੋੜੇ ਤੋਂ ਆ ਸ਼ੈੱਡ ਬਣਾਇਆ, ਉਹ ਹੁਣ ਅਸੀਂ ਉਹ ਸ਼ੈੱਡ ਨਵਾਂ ਬਣ ਰਿਹਾ ਹੈਗਾ।
ਬਈ ਉਹ ਕੱਚਾ ਰੱਖਣ ਦਾ ਕਾਰਨ ਕੀ ਸੀ ਪਰਲੇ ਪਾਸੇ?
ਕੱਚੇ ਦਾ ਤਾਂ ਬਈ ਇਦਾਂ ਹੈਗਾ, ਇਹ ਨਾ ਜਦੋਂ ਗਰਮੀ ਹੋ ਜਾਂਦੀ ਆ, ਇਹ ਕੱਚੇ ਦੇ ਵਿੱਚ ਥੋੜਾ ਗਿੱਲਾ, ਉਹਦੇ ਤੇ ਬਹਿ ਕੇ ਇਹਨਾਂ ਨੂੰ ਠੰਡਕ ਮਿਲਦੀ ਆ।
ਹਾਂ, ਠੀਕ ਹੈ, ਉਹ ਜ਼ਰੂਰੀ ਆ, ਜਿਵੇਂ ਜਵਾਕਾਂ ਨੂੰ ਕਹਿੰਦੇ ਮਿੱਟੀ 'ਚ ਛੱਡਿਆ ਕਰੋ।
ਹਾਂਜੀ ਹਾਂਜੀ, ਕੱਚਾ ਤਾਂ ਜ਼ਰੂਰੀ ਹੈਗਾ ਜੀ।
ਜ਼ਰੂਰ। ਕਈ ਸਾਰੇ ਹੀ ਮੈਟ ਵਿਛਾ ਦਿੰਦੇ ਆ, ਉਹ ਮੈਟ ਦਾ ਫਾਇਦਾ ਹੈ ਜਾਂ ਕਿਵੇਂ?
ਨਹੀਂ ਨਹੀਂ ਜੀ, ਮੈਟ ਮੂਟ ਅਸੀਂ ਵਿਛਾ ਦਿੰਦੇ ਰਹੇ ਆ ਜੀ। ਉਹ ਥੋੜਾ ਨਾ ਕੀ ਆ ਵੀ ਜਾਣੇ ਅਸਲ ਵਿੱਚ ਤਾਂ ਇਹ ਗਾਵਾਂ ਇਹੋ ਜਿਹੀ ਚੀਜ਼ ਆਈ, ਇਹਨਾਂ ਦਾ ਜੇ ਧੁੱਪੇ ਬੈਠਣ ਨੂੰ ਮਨ ਕਰਦਾ ਤਾਂ ਧੁੱਪੇ ਬੈਠਣ, ਗਿੱਲੇ 'ਚ ਬੈਠਣ ਨੂੰ ਕਰਦਾ ਗਿੱਲੇ 'ਚ।
ਹੂੰ, ਠੀਕ ਹੈ।
ਇਹਨਾਂ ਨੂੰ ਤੁਸੀਂ ਜੇ ਬੰਦਸ਼ 'ਚ ਕਰ ਦਿਓ ਫੇਰ ਨਹੀਂ ਸਹੀ ਗੱਲ।
ਹਾਂ, ਇਹਨਾਂ ਦਾ ਜਿਵੇਂ ਜੀ ਕਰਦਾ ਤਾਂ ਹੀ ਰਸਤਾ ਨਹੀਂ ਪਾਇਆ ਬਈ ਬੰਨਣ ਵਾਸਤੇ ਹੈ।
ਜਿੱਥੇ ਬਹਿੰਦੇ ਫਿਰ ਇਹ ਬਿਮਾਰ ਵੀ ਨਹੀਂ ਹੁੰਦੀਆਂ, ਬਿਮਾਰ ਵੀ ਨਹੀਂ ਹੁੰਦੀਆਂ।
ਠੀਕ ਹੈ।
ਜੇ ਤੁਸੀਂ ਇਹਨੂੰ ਜਿੰਨਾ ਬੰਨ ਕੇ ਰੱਖੋਗੇ, ਜੋ ਕਰੋਗੇ, ਟੈਂਪਰੇਚਰ ਹੋਊ, ਬਿਮਾਰੀਆਂ ਆਉਣਗੀਆਂ।
ਹਾਂ, ਇਸੇ ਕਰਕੇ ਬਈ ਇਹਨਾਂ ਨੂੰ ਬੰਨਿਆ ਹੋਇਆ ਨਹੀਂ, ਖੁੱਲੀਆਂ ਛੱਡੀਆਂ ਜਿਵੇਂ ਮਰਜ਼ੀ ਤੁਰਿਆ ਫਿਰਨ।
ਖੁੱਲੀਆਂ ਜੀ, ਚੁਆਈ ਤੇ ਵੀ ਖੁੱਲੀਆਂ ਜਾਂਦੀਆਂ
ਠੀਕ ਹੈ। ਤੇ ਚੁਵਾਈ ਤਾਂ ਫਿਰ ਮਸ਼ੀਨੀ ਕਰਨੀ ਪੈਂਦੀ ਹੋਊਗੀ ਹੱਥ ਨਾਲ ਤਾਂ।
ਜਾਂ ਮਸ਼ੀਨੀ ਆਈ, ਇੱਥੋਂ ਖੁੱਲੀਆਂ ਜਾਣਗੀਆਂ, ਅੱਡੋ ਅੱਡੀ ਪੈਨ ਚੁਆਈ ਹੋ ਕੇ ਉਧਰੋਂ ਖੁੱਲੀਆਂ ਵਾਪਸ ਆ ਜਾਏ।
ਠੀਕ ਹੈ।
ਅਸੀਂ ਕਿਸੇ ਕਿਸੇ ਦੇ ਰੱਸਾ ਨਹੀਂ ਪਾਣਾ।
ਆ ਜਾਓ ਆਪਾਂ ਉਧਰ ਚੱਲਦੇ ਹਾਂ, ਉਹ ਵੀ ਦਿਖਾ ਦਿਓ ਸਾਨੂੰ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਜਿਹੜਾ ਪੋਰਸ਼ਨ ਬਣਾਇਆ ਬਾਈ?
ਇਹ ਵੇਟਿੰਗ ਰੂਮ ਆ ਜੀ ਗਾਵਾਂ ਦਾ ਇੱਥੇ।
ਠੀਕ ਹੈ।
ਉਧਰੋਂ ਪਿੱਛੋਂ ਫਾਰਮ ਚੋਂ ਇੱਕ ਜਿਵੇਂ ਪੈਨ ਬਣੇ ਹੋਏ ਆ ਨਾ ਜੀ, ਇੱਥੇ ਆ ਗਿਆ, ਜਿਵੇਂ ਪਹਿਲਾ ਪੈਨ ਆ ਗਿਆ ਇੱਥੇ, ਇਹਦੇ ਤੇ ਦਸ ਪੰਦਰਾਂ ਮਿੰਟ ਫੁਹਾਰੇ ਚੱਲਦੇ ਆ ਜੀ।
ਹਾਂ,
ਆਹ ਸ਼ਾਵਰ, ਗਾਵਾਂ ਠੰਡੀਆਂ ਕੰਫਰਟੇਬਲ ਹੋ ਜਾਂਦੀਆਂ, ਵਧੀਆ ਦੁੱਧ ਚੁਆਈ ਉੱਥੇ ਆਰਾਮਦਾਇਕ ਖੜ ਕੇ।
ਠੀਕ ਹੈ। ਹੂੰ,
ਫਿਰ ਉਦੋਂ ਅੱਗੇ ਅੱਗੇ ਉੱਥੇ ਉਹ ਸਾਡਾ ਸੈਂਪਲ ਪਾਰਲਰ ਬਣਾਇਆ ਹੋਇਆ ਜੀ, ਆਟੋਮੈਟਿਕ ਪਾਰਲਰ ਜਾਣੇ ਲਾਉਂਦੇ ਹੈਗੇ।
ਠੀਕ ਹੈ, ਫੇਰ ਅੱਗੇ ਆਪਣੇ ਆਪ ਅੱਗੇ ਜਾਂਦੀਆਂ। ਠੀਕ ਹੈ ਜੀ। ਹਾਂਜੀ।
ਬਾਬੇ ਦੀ ਕਿਰਪਾ ਨਾਲ ਸਾਡੀ ਉਹ ਵੀ ਸਲਾਹ ਗਈ ਅੱਗੇ ਬਣਾਵਾਂਗੇ।
ਆ ਆ ਕਮਾਲ ਆ ਕਿ ਵੇਟਿੰਗ ਰੂਮ ਜਿਹੜਾ ਤੁਸੀਂ ਪਸ਼ੂਆਂ ਵਾਸਤੇ ਹੀ ਵੇਟਿੰਗ ਰੂਮ ਬਣਾਇਆ।
ਹਾਂਜੀ, ਫਿਰ ਇਦਾਂ ਇਦਾਂ ਕੰਮ ਨਹੀਂ ਨਾ ਚੱਲਦਾ। ਅਸੀਂ ਚੁਆਈ ਘੰਟੇ ਡੇਢ ਘੰਟੇ ਦੇ ਵਿੱਚ ਨਿਮੇੜਨੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਘੰਟੇ 'ਚ ਬਈ ਕੰਮ ਹੋ ਜਾਂਦਾ ਆਪਣਾ, ਨਿਬੜ ਜਾਂਦਾ ਕੰਮ?
ਜ਼ਿਆਦਾ ਬਸ ਦੋ ਘੰਟੇ ਲੱਗ ਜਾਂਦੇ ਜੀ, ਦੋ ਘੰਟੇ ਦੇ ਵਿੱਚ ਚੁਆਈ ਹੋ ਜਾਂਦੀ ਹੈ।
ਆ ਆ ਮਸ਼ੀਨਾਂ ਦਿਖਾ ਦਿਓ ਇੱਧਰ ਬਾਈ, ਇਹਨਾਂ ਬਾਰੇ ਜ਼ਰੂਰ ਦੱਸੋ ਕਿਵੇਂ ਕੰਮ ਕਰਦੀਆਂ ਇਹ।
ਦੋ ਦੋ ਘੰਟੇ, ਦੋ ਘੰਟੇ ਸੁਬਾਹ ਸ਼ਾਮ। ਹਾਂਜੀ ਹਾਂਜੀ। ਇਹ ਛੇ ਸਾਡੇ ਕੋਲ ਛੇ ਬਕਟ ਆਈ, ਛੇ ਗਾਵਾਂ ਇੱਧਰਲੀ ਸਾਈਡ ਲੱਗ ਜਾਂਦੀਆਂ ਜੀ, ਛੇ ਇੱਧਰ ਲੱਗ ਜਾਂਦੀਆਂ ਜੀ।
ਠੀਕ ਹੈ ਜੀ। ਹੂੰ,
ਜਿਵੇਂ ਇੱਕ ਸਾਈਡ ਦੀ ਚੁਆਈ ਹੋਊਗੀ ਉਹ ਰੈਡੀ ਨੇ, ਇੱਧਰੋਂ ਲਾ ਲਾ ਮਸ਼ੀਨ ਇੱਧਰਲੀ ਗਾਂ ਦੇ ਜਾਈ ਜਾਣੀ ਹੈ ਬਾਹਰ।
ਠੀਕ ਹੈ।
ਉੱਠ ਜਾਂਦੀਆਂ ਉਹ ਨਿਕ, ਹਾਂ, ਉਧਰ ਦੀ ਅੱਗੇ ਦੀ ਪਿੱਛੇ ਫਾਰਮ ਨੂੰ ਜਾਈ ਜਾਂਦੀਆਂ, ਛੇ ਉਧਰ ਪਿੱਛੇ ਵਾਲੀਆਂ ਇੱਧਰ ਆ ਜਾਂਦੀਆਂ ਜੀ।
ਇਹ ਉਧਰ ਦੇ ਪਾਸੇ ਨਿਕ ਅੱਛਾ, ਪ- ਪਰੇ ਦੀ ਜਾ ਵੜਦੀਆਂ ਨੇ। ਠੀਕ ਹੈ। ਤੇ ਇਹ ਇਹ ਆਟੋਮੈਟਿਕਲੀ ਹੁੰਦਾ ਜਾਂ ਇਹਨਾਂ ਧਿਆਨ ਰੱਖਣਾ ਪੈਂਦਾ?
ਐਦਾਂ ਚੈਨ ਚੈਨ ਬਰੋਬਰ ਨਹੀਂ, ਆਟੋਮੈਟਿਕਲੀ ਆਈ।
ਓਕੇ।
ਅਸੀਂ ਮੰਨ ਕੇ ਚੱਲੋ ਜੀ, ਜਦੋਂ ਆਹ ਕੈਨ ਦੇ ਵਿੱਚ ਦੁੱਧ ਪੈਂਦਾ ਸੀ, ਚੱਕ ਕੇ ਉੱਥੇ ਸਾਡਾ ਲਾਇਆ ਹੋਇਆ ਪੰਪ ਲਾਇਆ ਹੋਇਆ, ਉੱਥੋਂ ਅਸੀਂ ਪਾਉਂਦੇ ਆ ਚੱਕ ਕੇ, ਉਹਦੇ ਚ ਪੈਕੋ ਚ ਦੁੱਧ ਜਾ ਵੜਦਾ ਜੀ, ਅੱਗੇ ਪੈਕੋ ਲੱਗਿਆ ਹੋਇਆ ਅੰਦਰ, ਆਟੋਮੈਟਿਕ ਹੀ ਜਾਂਦਾ ਜੀ ਦੁੱਧ, ਕੋਈ ਇਹਦੇ ਚ ਗੋਹਾ ਨਹੀਂ ਕੋਈ।
ਹਾਂ। ਹੂੰ। ਠੀਕ ਹੈ ਜੀ। ਓਕੇ ਓਕੇ। ਇਹ ਇਹਦਾ ਬਈ ਐ ਨੁਕਸਾਨ ਨਹੀਂ ਹੁੰਦਾ ਪਸ਼ੂ ਨੂੰ, ਜਿਵੇਂ ਮਸ਼ੀਨ ਨਾਲ ਖਿੱਚਣਾ ਕਿਤੇ ਹੱਥ ਨਾਲ ਚੋਣਾ?
ਨਾ ਨਾ ਜੀ, ਇਹ ਤਾਂ ਇਹ ਤਾਂ ਪੰਜ ਪੰਜ ਹਜ਼ਾਰ ਗਾਂ ਬਾਈ ਜੀ ਇਹਨਾਂ ਨਾਲ ਚੱਲਦੀ ਆ।
ਠੀਕ ਹੈ ਜੀ।
ਫੋਰਨ ਕੰਟਰੀਆਂ 'ਚ ਪੰਜ ਪੰਜ ਹਜ਼ਾਰ ਗਾਂ ਦੀ ਚੋਈ ਨਾ।
ਤੇ ਬਾਈ ਜੇ ਜੇ ਆਪਾਂ ਜਿਵੇਂ ਤੁਸੀਂ ਕਿਹਾ ਸੀ ਕਿ ਜੇ ਥੋੜੇ ਪੈਸਿਆਂ ਤੋਂ ਵੀ ਚਲਾਉਣਾ ਤਾਂ ਪੰਜ ਸੱਤ ਗਾਵਾਂ ਨਾਲ।
ਇਹ ਇੱਕ ਬਕਟ ਵਾਲੀ ਮਸ਼ੀਨ ਲੈ ਲਓ ਜੀ ਤੁਸੀਂ, ਪੰਜ ਸੱਤ ਗਾਵਾਂ ਸ਼ੁਰੂ ਕਰਨਾ।
ਠੀਕ ਹੈ ਜੀ। ਇਹ ਕਿੰਨੇ ਕੀਮਤ ਦੀ ਹੈ ਇਹ?
ਇਹ ਮੰਨ ਕੇ ਚੱਲੋ ਜਿਹੜੀ ਤੁਸੀਂ ਇਹ ਤੋਂ ਜ਼ਿਆਦਾ ਕੋਸਟਲੀ ਆ ਕੰਮ।
ਹੂੰ।
ਇੱਕ ਬਕਟ ਵਾਲੀ ਮੰਨ ਕੇ ਚੱਲੋ ਨਵੀਂ ਲੈਣੋ ਤਾਂ ਸੱਠ ਹਜ਼ਾਰ ਰੁਪਏ ਦੀ ਆ।
ਸੱਠ ਹਜ਼ਾਰ ਦੀ ਆ ਜਾਂਦੀ ਹੈ।
ਸੱਤ ਅੱਠ ਗਾਵਾਂ ਵਧੀਆ ਬੰਦਾ ਕੰਮ ਚੱਲਦਾ,
ਠੀਕ ਹੈ। ਜੇ ਜੇ ਯਾਨੀ ਕਿ ਪ- ਪੰਜ ਪੰਜ ਘੱਟ ਤੋਂ ਘੱਟ ਪੰਜ ਛੇ ਗਾਵਾਂ ਵੀ ਰੱਖੀਆਂ ਤਾਂ ਇੱਕ ਇਹਦੇ ਨਾਲ ਕੰਮ ਚੱਲਦਾ।
ਇੱਕ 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 ਬਕਟ ਨਾਲ ਕੰਮ ਚੱਲ ਜਾਂਦਾ ਜੀ।
ਠੀਕ ਹੈ। ਤੇ ਜੇ ਆਪਾਂ ਕੁੱਲ ਮਿਲਾ ਕੇ ਕਰੀਏ ਕਿ ਉਹਦੇ ਤੇ ਖਰਚਾ ਕਰਕੇ ਕਿੰਨੀ ਕੁ ਕਮਾਈ ਕਰ ਸਕਦਾ ਬੰਦਾ ਪੰਜ ਛੇ ਗਾਵਾਂ ਚੋਂ?
ਪੰਜ ਛੇ ਗਾਵਾਂ ਤੇ ਬਾਈ ਜੀ ਆਏ ਆਂਗਾ, ਮੰਨ ਕੇ ਚੱਲੋ ਵੀ ਤੁਹਾਨੂੰ ਮੈਂ ਤਾਂ ਸਾਰਾ ਖਰਚਾ ਕੱਢਦਾ ਹੁੰਨਾ।
ਠੀਕ ਹੈ।
ਇੱਕ ਗਾਂ ਦਾ ਸੱਤਰ ਪਰਸੈਂਟ ਖਰਚਾ ਜੀ, ਤੀਹ ਪਰਸੈਂਟ ਵਧੀਆ ਖੁਸ਼ ਹੋ ਕੇ ਗਾਂ ਬਚਾਉਂਦੀ ਆ ਇੱਕ ਗਾਂ।
ਠੀਕ ਹੈ। ਤੀਹ ਪਰਸੈਂਟ ਬਚਤ ਰਹਿ ਜਾਂਦੀ ਹੈ।
ਉਹ ਤੁਹਾਡੇ ਤੇ ਡਿਪੈਂਡ ਕਰਦਾ ਵੀ ਤੁਸੀਂ ਦੋ ਸੌ ਗਾਂ ਦੀ ਚੁਆਈ ਕਰ ਸਕਦੇ ਹੋ ਕਿ ਇੱਕ ਗਾਂ ਦੀ ਕਰ ਸਕਦੇ ਹੋ।
ਹੂੰ ਹੂੰ।
ਠੀਕ ਆ ਨੀ? ਇੱਕ ਗਾਂ ਦੀ ਚੁਆਈ ਕਰੋਗੇ ਤਾਂ ਵੀ ਤੁਹਾਨੂੰ ਤੀਹ ਪਰਸੈਂਟ
ਇਹ ਇਹ ਸੱਤਰ ਪਰਸੈਂਟ ਚ ਟੋਟਲ ਖਰਚਾ ਮਿਲਾਇਆ ਜਾਂਦਾ?
ਸਾਰਾ ਟੋਟਲ ਖਰਚਾ ਆਉਂਦਾ ਜੀ, ਸਭ ਕੁਝ, ਲੇਬਰ, ਹਰਾ, ਤੂੜੀ, ਫੀਡ ਦਾ ਖਰਚਾ, ਟਰੀਟਮੈਂਟ, ਸਭ ਕੁਝ ਕਵਰ ਹੁੰਦਾ ਜੀ ਸੱਤਰ ਪਰਸੈਂਟ ਦੇ ਵਿੱਚ।
ਹੂੰ। ਠੀਕ ਹੈ। ਓਕੇ, ਤੀਹ ਪਰਸੈਂਟ ਯਾਨੀ ਕਿ ਬਚਤ।
ਤੀਹ ਪਰਸੈਂਟ ਤਾਂ ਵਧੀਆ ਜੇ ਬੰਦਾ ਜਾਣਕਾਰ ਆ ਵਧੀਆ, ਜੇ ਤਾਂ ਉਹਨੂੰ ਕੋਈ ਹੁਣ ਮਿਲ ਗਿਆ ਕੋਈ ਵਿਚਾਰਾ ਨਵੇਂ ਬੰਦੇ ਨੂੰ, ਕਈ ਵਾਰੀ ਬਹੁਤ ਬੰਦਿਆਂ ਦੇ ਫਾਰਮ ਨਹੀਂ ਥੋੜੇ ਜਿਹੇ ਨਾ ਕੀ ਆ, ਆਪਦੀ ਜਾਣਕਾਰੀ ਤੋਂ ਬਿਨਾਂ ਹੀ ਫੇਲ ਹੋਇਆ, ਜਿਵੇਂ ਕੋਈ ਵਿੱਚ ਮੈਂ ਗੁੱਸਾ ਕਰ ਜਾਂਦੇ ਭਰਾ, ਨਾਂ ਨਹੀਂ ਲੈਂਦਾ, ਥੋੜੇ ਜਿਵੇਂ ਕਹਿ ਦਿੰਦੇ ਆਪਾਂ ਡਾਕਟਰਾਂ ਡੂਕਟਰਾਂ ਰੋਲ ਆ ਗਿਆ, ਜੇ ਤਾਂ ਉਹ ਥਾਉਣਾ ਚਾਹਣ ਬੰਦੇ ਨੂੰ ਵੀ ਘੱਟ ਪੈਸੇ ਪੂਸੇ ਲੈ ਕੇ ਟਰੀਟਮੈਂਟ 'ਚ, ਅਸਲ ਵਿੱਚ ਜੇ ਆਪ ਨੂੰ ਥੋੜੀ ਨੌਲੇਜ ਆ ਤਾਂ ਵਧੀਆ ਗਾ।
ਹੂੰ। ਹਾਂ, ਫਸਾਉਣ ਵਾਲੇ ਵੀ ਮਿਲ ਜਾਂਦੇ ਆ। ਹੂੰ। ਹਾਂ। ਹੂੰ। ਵਧੀਆ ਰਹਿੰਦਾ ਕਿਉਂਕਿ ਨੌਲੇਜ ਸਾਰਾ ਪਤਾ ਹੋਣਾ ਜ਼ਰੂਰੀ ਹੈ।
ਹੁਣ ਡਾਕਟਰ ਦਾ ਸਾਡੇ ਵੀ ਸੰਪਰਕ 'ਚ ਆ ਸਾਰੇ, ਪਰ ਆਪਣੇ ਸਾਰੇ ਆਏ ਆ ਆਪਦੇ ਬੰਦੇ ਆ।
ਕੋਈ ਤਾਂ ਮੈਨੂੰ ਡਾਕਟਰ ਸੱਦਣ ਦੀ ਲੋੜ ਹੀ ਨਹੀਂ ਪੈਂਦੀ ਹੋਣੀ।
ਨਹੀਂ ਚਲੋ ਅਸੀਂ ਕਰਨਾ ਤਾਂ ਪੈਂਦਾ ਬਾਈ ਜੀ, ਆਪ ਵੀ ਕਰ ਲੈਂਦੇ ਆ, ਐਕਸਪੀਰੀਅੰਸ ਹੋ ਗਿਆ ਹੁਣ ਪੁਰਾਣਾ, ਪਹਿਲਾਂ ਵੀ ਅਸੀਂ ਵੀ ਇਦਾਂ ਹੀ ਸਿੱਖੇ ਆ ਤਾਂ।
ਹਾਂ, ਕਿਉਂਕਿ ਨਵੇਂ ਬੰਦੇ ਨੂੰ ਤਾਂ ਐ ਹੋ ਜਾਂਦਾ, ਉਹਨੂੰ ਬਿਮਾਰੀ ਬਾਰੇ ਨਹੀਂ ਪਤਾ ਲੱਗਦਾ ਕਿ ਕੀ ਹੈ, ਕਿਵੇਂ ਕੰਮ ਹਨਾ।
ਚਲੋ ਨਵੇਂ ਕੰਮ 'ਚ ਦਿੱਕਤਾਂ ਵੀ ਆਉਂਦੀਆਂ ਬਾਈ।
ਹੂੰ।
ਅੰਦਰ ਉੱਥੇ ਜਾਂਦਾ ਜੀ ਦੁੱਧ, ਇੱਥੋਂ ਆ ਪਾਈਪ ਰਾਹੀਂ ਨਾ।
ਅੱਛਾ, ਆਹ ਪੈ ਆਹ ਪੈਪ ਲੱਗੀ ਹੋਈ ਆ, ਲੱਗੀ ਹੋਈ ਆ।
ਹਾਂਜੀ, ਅੰਦਰ ਪੈਕੋ ਆ, ਦਿਖਾਉਂਦੇ ਆ ਤੁਹਾਨੂੰ। ਉੱਥੋਂ ਲੱਗੀ ਹੋਈ, ਉੱਥੇ ਅਸੀਂ ਦੁੱਧ ਚੁਆਈ ਹੋਈ ਜਾਂਦੀ, ਉਹ ਕੈਨ 'ਚ ਪਈ ਜਾਂਦਾ, ਉਹ ਸੱਤਰ ਲੀਟਰ ਵਾਲਾ ਕੈਨ ਆ ਸਟੀਲ ਦਾ, ਉੱਥੋਂ ਲਾਇਆ ਹੋਇਆ ਸੁੱਚ ਨੱਪਣੀ ਆ, ਆਟੋਮੈਟਿਕ ਇੱਥੇ ਪੈਕੋ 'ਚ ਦੁੱਧ ਜਾ ਵੜਦਾ ਜੀ।
ਹਾਂਜੀ। ਹੂੰ। ਠੀਕ ਹੈ ਜੀ। ਆ ਜਾਓ ਇੱਧਰ, ਇਹ ਵੀ ਦਿਖਾ ਦਿਓ।
ਹਾਂਜੀ ਹਾਂਜੀ।
ਨਾਲ ਘੋੜੀਆਂ ਦਾ ਸ਼ੌਕੀਨ ਵੀ ਆ ਬਾਈ ਹੈ?
ਹਾਂ, ਘੋੜੀ ਸਾਡਾ ਉਹ ਮੇਰਾ ਭਤੀਜੇ ਦੀ ਰੱਖੀ ਹੋਈ ਛੋਟੇ ਦੀ, ਬੇਟੇ ਬੇਟੇ ਦੀ।
ਠੀਕ ਹੈ, ਠੀਕ ਹੈ। ਉਹ ਸ਼ਟਰ ਚੱਕਦਾ, ਚੱਕ ਲਓ ਬਾਈ।
ਹਾਂਜੀ ਹਾਂਜੀ।
ਹੂੰ।
ਇਹ ਪੈਕੋ ਆ ਜੀ
ਓਕੇ ਜੀ।
ਇੱਥੇ,
ਇਹਦੇ ਚ ਕਿੰਨੇ ਲੀਟਰ ਦੁੱਧ ਪੀਂਦਾ ਬਾਈ?
ਇਹ ਤਿੰਨ ਹਜ਼ਾਰ ਲੀਟਰ ਦਾ ਜੀ।
ਤਿੰਨ ਹਜ਼ਾਰ ਲੀਟਰ ਦਾ।
ਹਾਂਜੀ ਹਾਂਜੀ
ਤੇ ਇਹ ਮੇਰੇ ਹਿਸਾਬ ਨਾਲ ਚੱਲਦੀ ਵੀ ਫਿਰ ਜਦੋਂ ਦੁੱਧ ਪੈ ਗਿਆ ਸਾਰੀ ਦਿਹਾੜੀ ਚੱਲੀ ਜਾਂਦੀ ਰਹਿੰਦੀ ਹੋਣੀ ਆ।
ਹਾਂਜੀ, ਜਦੋਂ ਅੱਜ ਦੁੱਧ ਲੈ ਗਈ ਜੀ ਗੱਡੀ, ਹੁਣ ਸ਼ਾਮ ਨੂੰ ਚੁਆਈ ਕਰਾਂਗੇ ਇਹਨੂੰ, ਫਿਰ ਚੱਲੀ ਜਾਊ ਜੀ, ਠੰਡਾ ਕਰੀ ਜਾਊ।
ਠੀਕ ਹੈ।
ਇਹ ਸਾਡਾ ਮੰਨ ਕੇ ਚੱਲੋ ਜੀ ਜਿਹੜਾ ਪਲਾਂਟ ਲਾਇਆ ਹੈਗਾ, ਲਾਈਟ ਉਹਦੇ ਤੋਂ ਗੋਹੇ ਤੋਂ ਪੈਦਾ ਹੋ ਕੇ ਆਉਂਦੀ ਹੈ, ਸਾਡਾ ਇਹ ਲਾਈਟ ਦਾ ਖਰਚਾ ਵੀ ਚੱਕਿਆ ਗਿਆ।
ਹੂੰ। ਇਹ ਲਾਈਟ ਦਾ ਖਰਚਾ ਉਹ ਆਪਣੇ ਪਲਾਂਟ ਨੇ ਬਚਾਤਾ।
ਹਾਂਜੀ ਹਾਂਜੀ, ਪਲਾਂਟ ਨਾਲ ਹੋਈ ਜਾਂਦਾ। ਜੇ ਅਸੀਂ ਕੋਈ ਉਹਨੂੰ ਪ੍ਰੋਬਲਮ ਪੈਂਦੀ ਆ ਤਾਂ ਲਾਈਟ ਵਰਤ ਲੈਂਦੇ ਆ, ਨਹੀਂ ਉਹਦੇ ਤੇ ਹੀ ਚੱਲਦਾ ਸਾਰਾ ਕੁਛ, ਪੱਖੇ ਵਗੈਰਾ ਉਹਦੇ।
ਠੀਕ ਹੈ। ਓਕੇ। ਤੇ ਆਮ ਬਾਈ ਹੁਣ ਛੋਟੇ ਜਿਹੜੀ ਕਿ ਫਾਰਮ ਵਾਲੇ ਨੂੰ ਤਾਂ ਇਹਦੀ ਲੋੜ ਨਹੀਂ ਪੈਂਦੀ, ਉਹ ਤਾਂ ਵੈਸੇ ਸਟੋਰ ਕਰਕੇ ਵੇਚ ਸਕਦਾ।
ਇਹ ਆਇਆ ਜੀ ਵੀ ਨੈਸ਼ਨਲ ਪੰਜ ਸੌ ਲੀਟਰ ਦੁੱਧ ਤੇ ਲਾਂਦੀ ਆ ਪੈਕੋ।
ਠੀਕ ਹੈ।
ਜਿਹੜੇ ਫਾਰਮਰ ਕੋਲੇ ਪੰਜ ਸੌ ਲੀਟਰ ਦੁੱਧ ਆ ਨਾ, ਛੋਟੇ ਵਾਲਾ ਪੈਕੋ ਲਾ ਜਾਂਦੇ ਉੱਥੇ ਹਜ਼ਾਰ ਗਿਆਰਾਂ ਸੌ ਲੀਟਰ।
ਹੂੰ। ਉਹਦਾ ਕੰਪਨੀ ਕੋਈ ਪਹਿਲਾ ਚਾਰਜ ਵੀ ਲੈਂਦੀ ਹੈ ਜਾਂ?
ਨਹੀਂ ਨਹੀਂ ਜੀ, ਕੋਈ ਚਾਰਜਰ ਨਹੀਂ ਲੈਂਦੀ, ਠੀਕ ਹੈ।
ਠੀਕ ਹੈ।
ਨਹੀਂ
ਤੁਹਾਡੇ ਕੋਲੇ ਬਸ ਸਿਸਟਮ ਦੇਖਣਾ ਉਹਨੇ ਕਿ ਕੰਮ ਕਿਹੜੇ ਤਰੀਕੇ ਨਾਲ ਹੋ ਰਿਹਾ।
ਉਹਨਾਂ ਨੂੰ ਪਤਾ ਹੀ ਰਿਕਾਰਡ ਤੁਹਾਡਾ ਦੁੱਧ ਜਾਂਦਾ ਹੈਗਾ ਉੱਥੇ, ਰਿਕਾਰਡ ਪਤਾ ਹੈਗਾ ਸਭ ਕੁਝ ਉਹਨਾਂ ਦੀ, ਇਕੱਲੇ ਇਕੱਲੇ ਬੰਦੇ ਤੇ ਨਿਗਾਹ ਵੀ ਉੱਥੇ, ਉਹਨਾਂ ਦਾ ਇਕੱਲੇ ਇਕੱਲੇ ਬੰਦੇ ਤੇ ਨਿਗਾਹ ਜਿਹੜੇ ਕਿੰਨਾ ਦੁੱਧ ਆਇਆ ਕੀ ਆਇਆ, ਆਨਲਾਈਨ ਸਿਸਟਮ ਆ ਸਾਰਾ।
ਹੂੰ। ਜੀ।
ਹੁਣ ਅਸੀਂ ਇੱਥੋਂ ਦੁੱਧ ਜਾਂਦਾ ਜੀ ਸਾਡਾ, ਸੁਬਾਹ ਸ਼ਾਮ ਅਸੀਂ ਇੱਥੋਂ ਭੇਜ ਦੇਣਾ ਗਾ, ਮੋਬਾਈਲ ਰਾਹੀਂ ਜਾਣਾ, ਆਨਲਾਈਨ ਡਾਟਾ ਸਾਰਾ, ਕਿਸੇ ਨੂੰ ਨਹੀਂ ਪੁੱਛਣਾ।
ਠੀਕ ਹੈ। ਆਨਲਾਈਨ ਡਾਟਾ ਸਾਰਾ ਚੱਲ ਜਾਂਦਾ।
ਅਸੀਂ ਗੱਡੀ ਆਂਦੀ ਆ ਦੁੱਧ ਲੈਣ ਸੁਬਾਹ, ਅਸੀਂ ਕਿਤੇ ਆਗੇ, ਸਾਡਾ ਸ਼ਟਰ ਖੋਲਿਆ, ਦੁੱਧ ਸਾਡਾ ਲਾਇਆ ਹੋਇਆ ਡਿੱਪ, ਸਾਨੂੰ ਮੈਸੇਜ ਆ ਜਾਊ ਮੋਬਾਈਲ ਤੇ ਵੀ ਤੁਹਾਡੇ ਇੰਨੇ ਸੌ ਲੀਟਰ ਦੁੱਧ ਆ, ਫੈਟ ਆਊਗੀ, ਆਹ ਗ੍ਰੈਵਿਟੀ ਹੈ, ਸਾਨੂੰ ਪਤਾ ਲੱਗ ਜੂਗਾ, ਕਿਤੇ ਮਰਜ਼ੀ ਫਿਰਦੇ ਹੋ ਜੀ ਸਾਡਾ ਦੁੱਧ ਚੱਕ ਲਿਆ ਗੱਡੀ।
ਹੂੰ। ਜੀ। ਠੀਕ ਹੈ। ਓਕੇ।
ਹਾਂਜੀ ਹਾਂਜੀ।
ਇਹਦੇ ਇਹਦੇ ਵਾਸਤੇ ਤਾਂ ਹੁਣ ਫਿਰ ਸਪੈਸ਼ਲ ਬੰਦਾ ਇੱਥੇ ਰੱਖਣ ਦੀ ਲੋੜ ਨਹੀਂ ਪੈਂਦੀ, ਆਪ ਹੀ ਆ ਜਾਂਦੇ ਆ।
ਨਾ ਨਾ ਜੀ, ਨਾ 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 ਨਾ, ਕਾਸੇ ਦੀ ਲੋੜ ਨਹੀਂ।
ਹੂੰ। ਇਹ ਜਾਣੀ ਕਿ
ਜਦੋਂ ਤੁਸੀਂ ਗਲਤ ਕੰਮ ਕਰਨੇ ਨਹੀਂ ਜੀ ਕੋਈ, ਠੀਕ ਆ ਨਹੀਂ ਸੋਚ ਆ ਸਹੀ ਕਰਾਂਗੇ ਤੇ ਮਿਹਨਤੀ ਕਰਕੇ ਸਹੀ ਡਿੱਪ ਲਾ ਕੇ ਦੁੱਧ ਮੈਂਸ਼ਨ ਕਰਕੇ ਭੇਜਤਾ।
ਹਾਂ। ਠੀਕ ਹੈ।
ਹਾਂਜੀ,
ਤੇ ਕਿੰਨੇ ਚਿਰ ਚਿਰ ਬਾਅਦ ਚੱਕਦੇ ਆ ਬਈ ਇੱਥੋਂ ਦੁੱਧ?
ਦੁੱਧ ਤਾਂ ਵੀ ਐਂ ਗਰਮੀਆਂ ਦੇ ਵਿੱਚ ਤਾਂ ਦੋ ਦਿਨਾਂ ਦਾ ਇਕੱਠਾ ਚੱਕ ਲੈਂਦੇ ਆ, ਗੱਡੀ ਚੱਕ ਲੈਂਦੀ ਆ, ਤੇ ਜਾਣੀ ਹੁਣ ਜਿਹੜੇ ਆਹ ਦਿਨ ਚੱਲਦੇ ਆ ਤਿੰਨ ਕੁ ਮਹੀਨੇ, ਨਹੀਂ ਸਿਆਲਾਂ 'ਚ ਡੇਲੀ, ਸਿਆਲਾਂ 'ਚ ਹਾਂ ਦੁੱਧ ਵੀ ਜ਼ਿਆਦਾ ਹੁੰਦਾ ਜੀ ਫਾਰਮਰ ਕੋਲੇ, ਹਰੇਕ ਕੋਲੇ, ਤੇ ਬਾਕੀ ਡੇਲੀ ਚੱਕੀ ਜਾਂਦੇ।
ਠੀਕ ਹੈ। ਹੂੰ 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 ਹੂੰ। ਸਿਆਲਾਂ ਚ ਡੇਲੀ ਜਾਂਦਾ। ਹੂੰ। ਡੇਲੀ ਦਾ ਡੇਲੀ ਚੱਕਿਆ ਜਾਂਦਾ। ਇਹ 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 ਇਹਦਾ ਤਾਂ ਕੋਈ ਖਰਚਾ ਨਹੀਂ ਪੈਂਦਾ, ਜਿਹੜਾ ਉਹ ਕੰਪਨੀ ਨੇ ਭੇਜਣਾ ਉਹ ਤਾਂ ਆਪਦਾ ਸਾਰਾ ਕੁਝ ਉਹਦਾ।
ਨਾ ਨਾ ਜੀ, ਉਹਨਾਂ ਦਾ ਸਾਰਾ ਕੁਝ ਆਪਾਂ ਨੂੰ, ਸਾਨੂੰ ਉਹ ਤਾਂ ਜੀ ਨੈਚੁਰਲੀ ਨਾ ਦੁੱਧ ਠੰਡਾ ਕਰਾਈ ਤੇ ਕਮਰੇ ਦਾ ਵੀ ਕਿਰਾਇਆ ਦਿੰਦੀ ਆ।
ਓਕੇ ਓਕੇ। ਜੇ ਹੁਣ ਨਵਾਂ ਇਹ ਨਵਾਂ ਆਪਾਂ। ਹੂੰ। ਠੀਕ ਹੈ।
ਆਹ ਜਿਹੜਾ ਕਮਰਾ ਸਾਡਾ ਇਹਨੂੰ ਸਾਂਭਣ ਨੂੰ ਰੱਖਿਆ ਨਾ, ਸਾਨੂੰ ਕਿਰਾਇਆ ਬਾਰਾਂ ਸੌ ਰੁਪਇਆ ਕਿਰਾਇਆ ਮਹੀਨੇ ਦਾ ਲੈਣਾ ਮਿਲਦਾ ਸਾਨੂੰ।
ਬਿਜਲੀ ਦਾ ਖਰਚਾ ਉਹ ਸਾਰਾ ਉਹਨੇ ਕੰਪਨੀ ਦਿੰਦੀ ਹੈ। ਠੀਕ ਹੈ।
ਹਾਂਜੀ,
ਵੀ ਨਵਾਂ ਜੇ ਬਾਈ ਕੋਈ ਫਾਰਮ ਚਲਾਉਣਾ ਚਾਹੁੰਦਾ?
ਆਪਾਂ ਕਹਿੰਦੇ ਆ ਜੀ ਨਵਾਂ ਕਰਨਾ, ਮੈਂ ਤਾਂ ਇਹ ਰਾਏ ਦਿੰਦਾ ਹੁੰਦਾ ਜੀ, ਜੇ ਕੋਈ ਦੋ ਬੰਦੇ ਰਲ ਕੇ ਕਰ ਲੈਣ, ਠੀਕ ਹੈ ਨਾ, ਪਰਿਵਾਰ ਹੈਗੇ ਆ, ਚਾਚੇ ਤਾਇਆਂ ਦੇ ਬੇਟੇ ਹੋਰ ਕੋਈ ਜਾਂ ਮਿੱਤਰ ਪਿਆਰੇ, ਉਹ ਵਧੀਆ ਬੈਸਟ ਰਹੂਗਾ
ਹੂੰ। ਹੂੰ। ਜੀ। ਹੂੰ। ਬੈਸਟ ਮਿਲ ਕੇ ਕਰ ਲੈ, ਪਰ ਇਕੱਲੇ ਨੂੰ ਥੋੜਾ ਖਰਚੇ ਦਾ ਵੀ ਹੋ ਜਾਂਦਾ।
ਮਿਲ ਕੇ। ਹਾਂ, ਪਾਰਟਨਰਸ਼ਿਪ।
ਹੂੰ, ਬਿਲਕੁਲ। ਤੇ ਬਈ ਐ ਨਹੀਂ ਜਦੋਂ ਨਵਾਂ ਕੰਮ ਸ਼ੁਰੂ ਕੀਤਾ ਹੁੰਦਾ ਕਰ ਕਰਦਾ ਬੰਦਾ, ਉਦੋਂ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਆ।
ਹਾਂਜੀ, ਯਾਰ ਬੜਾ ਕੁਛ ਬਾਈ, ਕਿਸੇ ਤੁਸੀਂ ਨਾ ਪ੍ਰਮਾਤਮਾ ਨੂੰ ਯਾਦ ਕਰਕੇ ਆਪਦਾ ਕੰਮ ਕਰਨੀ ਧਿਆਨ ਰਹੋ, ਲੱਤਾਂ ਦਾ ਤੁਹਾਡੀਆਂ ਹਰ ਇੱਕ ਕੰਮ 'ਚ ਖਿੱਚਣੀਆਂ, ਕੱਲਾ ਕੰਮ ਵਾਲੇ ਕੰਮ 'ਚ ਨਹੀਂ, ਜੋ ਮਰਜ਼ੀ ਕਰ ਲਿਓ, ਠੀਕ ਹੈ ਨਾ।
ਹਾਂ, ਬਿਲਕੁਲ।
ਉਦੋਂ ਰਿਸ਼ਤੇਦਾਰ ਵੀ ਕਹਿਣ ਲੱਗ ਜਾਂਦੇ ਆ।
ਤੁਹਾਡੀ ਜਿ- ਜਿੰਨੀਆਂ ਤੁਹਾਡੀਆਂ ਲੱਤਾਂ ਖਿੱਚਣਗੇ, ਮਾਲਕ ਤੁਹਾਨੂੰ ਉਨਾ ਅੱਗੇ ਲੈ ਕੇ ਜਾਊਗਾ।
ਹੂੰ।
ਬਸ ਮੇਰਾ ਤਾਂ ਇਹ ਤਜਰਬਾ।
ਅੱਛਾ।
ਹਾਂਜੀ, ਜੇ ਤੁਹਾਡੇ ਲੱਤਾਂ ਖਿੱਚਣ ਵਾਲੇ ਬੰਦੇ ਹੈ ਨਹੀਂ ਨਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਤਰੱਕੀ ਨਹੀਂ ਕਰ ਸਕਦੇ।
ਠੀਕ ਹੈ। ਹੂੰ। ਇਹ ਹੋਣੇ ਜ਼ਰੂਰੀ ਹੈ।
ਬਸ ਉਹ ਕਹਿੰਦੇ ਹੈਗੇ, ਇਹਦਾ ਗਾਣਿਆਂ 'ਚ ਵੀ ਆਂਦਾ ਗਾ, ਠੀਕ ਹੈ ਨਾ, ਵੀ ਜਦੋਂ ਤੁਹਾਡੇ ਕੰਮ ਦੇ ਵਿੱਚ ਕੋਈ ਜੈਲਸੀ ਨਹੀਂ, ਤੁਸੀਂ ਅੱਗੇ ਨਹੀਂ ਵੱਧਦੇ। ਫਿਰ ਤਾਂ ਤੁਸੀਂ ਇਹ ਕਹੋਗੇ ਯਾਰ ਇੱਥੇ ਠੀਕ ਆ ਬਸ ਆ ਬਸ ਸਹੀ ਗੱਲ।
ਜਿੱਥੇ ਵਿਰੋਧ ਉੱਥੇ ਵਿਕਾਸ। ਹਾਂ, ਐ ਉਦੋਂ ਰਿਸ਼ਤੇਦਾਰ ਵੀ ਐ ਕਹਿਣ ਲੱਗ ਜਾਂਦੇ, ਕਿੱਧਰ ਫਸਾਤਾ ਇਹਨੇ, ਆਹ ਕੰਮ ਕੀ ਹੈ ਹਨਾ।
ਨਹੀਂ ਚਲੋ ਕਹਿੰਦੇ ਆ ਰਿਸ਼ਤੇਦਾਰ, ਕਹਿੰਦੇ ਸਾਰੇ ਹੀ ਚੱਲਦਾ ਹੁੰਦਾ ਜੀ ਜਿੰਨੇ, ਪਰ ਕੀ ਸੀ ਨਾ, ਜਦੋਂ ਦਸ ਕੁ ਸਾਲ ਪਹਿਲਾਂ ਗਾਂਵ ਵਾਲੇ ਬੰਦਿਆਂ ਨੂੰ ਰਿਸ਼ਤੇਦਾਰ ਕੀ ਹੋਰ ਕੀ ਇਦਾਂ ਜੇ ਮੰਨਦੇ ਹੁੰਦੇ ਯਾਰ ਕਿਹੋ ਜਿਹੇ ਕੰਮ।
ਹਾਂ, ਵੀ ਪਸ਼ੂਆਂ 'ਚ ਹੱਥ ਮਾਰਦਾ ਯਾਰ, ਗੋਹੇ 'ਚ ਹੱਥ ਮਾਰਦਾ ਫਿਰਦਾ।
ਅੱਜ ਅੱਜ ਬਈ ਹਰੇਕ ਆ ਰਿਸ਼ਤੇਦਾਰ ਵੀ ਤੁਹਾਡੀ ਰਿਸਪੈਕਟ ਕਰੂਗਾ, ਤੁਹਾਡੀ ਬਾਹਰਲੇ ਵੀ ਕਰਨਗੇ, ਗਾਂਹ ਬੰਧੂ ਬੰਦੇ, ਠੀਕ ਆ ਨਾ।
ਹੂੰ।
ਅਗਲਾ ਕਹਿੰਦਾ ਯਾਰ ਕੰਮ ਵਾਲੇ ਬੰਦੇ ਆ। ਅੱਜ ਗੱਲਾਂ ਹੋਰ ਨੇ, ਤਰੱਕੀ ਕਰ ਲਈ ਸਾਇੰਸ ਨੇ, ਠੀਕ ਆ ਨਾ।
ਕੰਮ ਵਾਲਾ ਜਿਹੜੇ ਇਹ ਕਹਿੰਦੇ ਸੀਗੇ ਅਨਪੜ੍ਹ ਜਿਹੇ ਜੱਟਾਂ ਨੇ ਕੀ ਕਰਨਾ, ਹੁਣ ਉਹ ਉਹ ਤਾਂ ਕਹਿੰਦੇ ਹੋਣਗੇ ਕਿ ਠੀਕ ਹੈ ਯਾਰ।
ਅੱਗੇ ਨਹੀਂ ਨਹੀਂ ਉਹ ਤਾਂ ਬਾਬੇ ਦੀ ਕਿਰਪਾ ਨਾਲ ਉਦੋਂ ਅਸੀਂ ਵੀ ਨਿਆਣੇ ਸੀਗੇ ਜੀ, ਹੁੰਦਾ ਹੀ ਆ।
ਹਾਂ,
ਨਾਲ ਵੀ ਕਹਿੰਦੇ ਹੁੰਦੇ ਆ ਜਦੋਂ ਉਹ ਮਸ਼ੀਨ ਮੱਤ ਜਿਹੜੇ ਪੜ੍ਹਨ ਪੁੜ੍ਹਨ ਵਾਲੇ ਯਾਰ ਗੋਹਾ ਚੱਕੀ ਜਾਂਦੇ ਆ ਏਦਾਂ।
ਨਾਲ ਵੀ ਸੀ। ਹਾਂ।
ਉਹ ਮੈਨੂੰ ਵੀ ਥੋੜੀ ਜਿਹੀ ਮਖੌਲ ਮਖੌਲ ਕਰਨ ਦੀ ਆਦਤ ਆ, ਬਾਅਦ ਚ ਕਿਤੇ ਵਿਆਹ ਵੂਹ ਸ਼ਾਦੀ ਜਾਣਾ, ਉੱਥੇ ਹੱਸਣ ਲੱਗ ਜਾਣਾ ਵੀ ਯਾਰ ਜਾ ਕੇ ਗੋਹਾ ਚੱਕਣਾ।
ਹੂੰ।
ਉਹਨਾਂ ਨੇ ਕਹਿਣਾ ਯਾਰ ਤੁਹਾਨੂੰ ਗੱਲਾਂ ਆਉਂਦੀਆਂ।
ਹੂੰ।
ਉਹ ਮੈਂ ਕਹਿਣਾ ਯਾਰ ਪਹਿਲਾਂ ਤੁਹਾਨੂੰ ਆਉਂਦੀਆਂ, ਇਹ ਤਾਂ ਟਾਈਮ ਟਾਈਮ ਦੀ ਗੱਲ ਆ, ਮਖੌਲ ਮਖੌਲ ਕਰ ਲਈਦੇ ਸੀ, ਟਾਈਮ ਲੰਘ ਜਾਣਾ।
ਹਾਂ, ਇਹ ਇਹ ਹੁਣ ਤੁਸੀਂ ਜਿਹੜਾ ਇਹਨਾਂ ਦਾ ਗੋਬਰ ਆ ਉਹਨੂੰ ਵੀ business ਤੇ ਤੌਰ ਲਾਤਾ।
ਹਾਂਜੀ, ਉਹ ਪਲਾਂਟ ਤੇ ਲਾਈਟ ਬਣ ਗਈ।
ਉਹ ਆਪਣਾ ਪਲਾਂਟ ਤੇ ਲੱਗਿਆ ਪਿਆ, ਉਹ ਪਲਾਂਟ ਆਪਾਂ ਨੂੰ ਬਿਜਲੀ ਦੇ ਜਾਂਦਾ, ਉਹ ਖਰਚਾ ਵੀ ਬਚ ਗਿਆ।
ਹਾਂਜੀ ਹਾਂਜੀ, ਗੋਹਾ ਨਾਲੇ ਜਿਹੜਾ ਉਹ ਗੋਹਾ ਸਾਡਾ ਸਰਵਾਈਵ ਹੋ ਕੇ ਅੱਗੇ ਨਿਕਲਦਾ, ਉਹ ਏਡਾ ਕੁ ਵਧੀਆ।
ਹੂੰ।
ਹੁਣ ਸਾਡੀ ਮੱਕੀ ਲਾਈ ਹੋਈ ਹੈ ਜਿੱਥੇ ਪਾਇਆ ਸੀ, ਤੇ ਬਹੁਤ ਵਧੀਆ ਮੱਕੀ ਦੀ ਗਰੋਥ ਆ।
ਜੀ। ਓਕੇ।
ਸਾਰਾ ਉਹਦੇ ਚ ਕੋਈ ਵੀ ਸਾਰਾ ਸੋਧਿਆ ਹੋਇਆ।
ਕੁੱਲ ਮਿਲਾ ਕੇ ਜੇ ਇੱਕ ਪਲਾਨ ਦੇ ਨਾਲ business ਕੀਤਾ ਹੋਵੇ, ਉਹਦੇ ਚ ਪ੍ਰੋਫਿਟ ਪ੍ਰੋਫਿਟ ਹੀ ਹੋਊਗਾ, ਕਿ ਇੱਕ ਤਰੀਕਾ ਹੋਣਾ ਚਾਹੀਦਾ, ਚੰਗੀ ਜਾਣਕਾਰੀ ਚਾਹੀਦੀ ਹੈ।
ਹਾਂਜੀ ਹਾਂਜੀ, ਨਹੀਂ ਬਸ ਤੁਸੀਂ, ਮੈਂ ਤਾਂ ਇੱਕ ਕਹਿਣਾ ਹੁੰਦਾ ਜੀ, ਨੀਤ ਸਹੀ ਚਾਹੀਦੀ ਹੈ ਬਸ ਸਾਫ਼, ਆਪੇ ਮਾਲਕ ਰਾਹ ਬਣਾ ਕੇ ਦੇਊਗਾ, ਆਪਣੇ ਬਣਾਏ ਬਣਾਏ ਨਹੀਂ ਬਣਦੇ।
ਹੂੰ। ਹੂੰ। ਬਿਲਕੁਲ, ਨੀਤਾਂ ਨੂੰ ਮੁਰਾਦਾਂ ਲੱਗਦੀਆਂ ਨੇ।
ਬਸ ਤੁਸੀਂ ਨਾ ਸੋ ਆਪਦੀ ਕੰਮ ਦੇ ਵਿੱਚ ਸੋਚ ਵਧੀਆ ਰੱਖ ਕੇ ਕਰੋ ਯਾਰ।
ਹੂੰ।
ਇਹਦੇ 'ਚ ਘਾਟਾ ਤਾਂ ਵੀ ਪਰਮਾਤਮਾ ਨੂੰ ਮੰਨ ਕੇ ਕਰੋ, ਜੇ ਨਫਾ ਤਾਂ ਵੀ, ਠੀਕ ਆ ਨਹੀਂ ਤੁਹਾਨੂੰ ਅੱਗੇ ਕਦੇ ਅੱਗੇ ਲੈ ਕੇ ਜਾਊ ਮਾਲਕ, ਪਿੱਛੇ ਨਹੀਂ ਸੁੱਟਦਾ।
ਹੂੰ। ਬਿਲਕੁਲ। ਦੂਜੀ ਆ ਕਿ ਤਬਾਕ ਜ਼ਰੂਰੀ ਹੈ।
ਨਹੀਂ ਚਲੋ ਥਵਾਕ ਤਾਂ ਜ਼ਰੂਰੀ ਆ ਜੀ, ਪਿਆਰ ਨਾਲ ਤਾਂ ਆਪਾਂ ਕਹਿੰਦੇ ਹਾਂ ਹਰ ਇੱਕ ਬੰਦਾ ਰਵੇ।
ਹਾਂ, ਜੇ ਦੋ ਪਾਰਟਨਰ ਆ, ਉਹਨਾਂ 'ਚ ਸੈਟੀਸਫਾਈ ਹੋਣਾ, ਉਹਨਾਂ 'ਚ ਇੱਕ ਕਲੀਅਰੈਂਸ ਹੋਣੀ, ਉਹ ਚੰਗੀ ਗੱਲ ਆ ਹਨਾ, ਵੀ ਕਿਵੇਂ ਕੰਮ ਕਰਨਾ, ਦੋਵੇਂ ਪਿਆਰ ਨਾਲ ਰਹਿਣਗੇ ਤਾਂ ਕੰਮ ਵਧੀਆ ਚੱਲੂ।
ਹਾਂਜੀ ਹਾਂਜੀ ਹਾਂਜੀ, ਕੰਮ ਤਾਂ ਚਲੋ ਐਂ ਜੀ, ਜਿਹੜੇ ਜੁਆਇੰਟ ਫੈਮਿਲੀ ਆ ਨਾ, ਉਹਦੇ ਵਿੱਚ ਕਿਸੇ ਨੇ ਕੋਈ ਬਾਹਰਲਾ ਕਰਨਾ, ਕੋਈ ਘੱਟ ਕਰ ਲਿਆ, ਕੋਈ ਮਾੜਾ ਮੋਟਾ ਅੱਜ ਢਿੱਲ ਮਾਠਾ, ਸਾਰਾ ਰਲ ਕੇ ਚੱਲ ਜਾਂਦਾ, ਇੱਕ ਬੰਦਾ ਵੀ ਕਰੀ ਜਾਂਦਾ, ਇਹ ਨਹੀਂ ਕੋਈ ਗੱਲ।
ਹੂੰ। ਬਿਲਕੁਲ। ਤੇ ਬਾਈ ਕਈ ਦੋਸਤ ਮਿੱਤਰ ਇਹ ਵੀ ਚਾਹਣਗੇ ਕਿ ਬਾਈ ਅਵਤਾਰ ਸਾਨੂੰ ਜਾਣਕਾਰੀ ਦੇ ਦੇ ਕੰਮ ਬਾਰੇ, ਤਾਂ ਜ਼ਰੂਰ ਉਹਨਾਂ ਨੂੰ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਨਹੀਂ ਮੇਰੀ ਮੇਰੀ ਗੱਲ ਸੁਣੋ ਬਾਈ ਜੀ, ਆਪਾਂ ਕਦੇ ਵੀ ਮੱਥੇ ਵੱਟ ਨਹੀਂ ਪਾਇਆ, ਚਾਹੇ ਰਾਤ ਨੂੰ ਫੋਨ ਆ ਗਿਆ, ਪਸ਼ੂਆਂ ਰਿਲੇਟਡ ਬੰਦੇ ਦਾ ਆਪਾਂ ਜਿੰਨਾ ਕੁ ਜਾਣਦੇ ਆ, ਆਪਾਂ ਅਗਲੇ ਨਾਲ ਬਹੁਤ ਵਧੀਆ।
ਠੀਕ ਹੈ। ਹਾਂ, ਤੇ ਅਭੀ ਵੀਡੀਓ ਦੇ ਵਿੱਚ ਬਾਈ ਦਾ ਵੈਸੇ ਨੰਬਰ ਚਲਾ ਦਿਆਂਗੇ, ਤੁਸੀਂ ਸੰਪਰਕ ਕਰ ਲਿਓ ਜੇ ਬਾਈ ਦੇ ਨਾਲ,
ਬਾਕੀ ਬਾਕੀ ਇਹ ਆ ਬਾਕੀ ਇਹ ਵੀ ਇਹ ਗੱਲ, ਆਪਾਂ ਜੇ ਫੋਨ ਨਾ ਵੀ ਚੁੱਕਿਆ ਗਿਆ, ਮੈਂ ਅਗਲੇ ਨੂੰ ਕਹਿਣਾ ਭਰਾ ਬੈਕ ਕਾਲ ਕਰੂੰਗਾ, ਮੈਂ ਕਰ ਦਾਂਗਾ।
ਜਦੋਂ ਮਰਜ਼ੀ ਕਰ ਲਓ।
ਹਾਂ, ਇਹ ਨਹੀਂ ਕੋਈ ਗੱਲ ਆਪਾਂ ਨੂੰ ਇਸ ਕੰਮ ਦਾ ਨਾ ਪਰਮਾਤਮਾ ਕੋਲੋਂ।
ਹੂੰ
ਇੱਕ ਬੰਦੇ ਹੁੰਦੇ ਯਾਰ ਮੈਨੂੰ ਫੋਨ ਨਾ ਕਰੀ, ਇਦਾਂ ਨਾ ਕਰੀ, ਉਹ ਨਾ ਟਾਈਮ, ਆਪਣਾ ਕੋਈ ਟਾਈਮ ਨਹੀਂ ਫਿਕਸ। ਆਪਾਂ ਬਾਰਾਂ ਵਜੇ ਵੀ ਆ ਗਿਆ, ਆਪਾਂ ਜਾ ਕੇ ਖੁੱਲ ਗਈ ਤਾਂ ਬਾਰਾਂ ਵਜੇ ਹੀ ਫੋਨ ਸੁਣ ਲੈਣਾ।
ਠੀਕ ਹੈ, ਠੀਕ ਹੈ, ਨਹੀਂ ਤੜਕੇ ਦਾ ਲਾ ਹੀ ਦੇਣਾ।
ਨਹੀਂ ਨਹੀਂ, ਗੱਲ ਹੀ ਨਹੀਂ ਕੋਈ ਬਾਈ ਜੀ, ਇਹ ਤਾਂ ਆਪਣਾ ਸ਼ੌਂਕ ਹੈਗਾ, ਠੀਕ ਆ ਨਾ, ਇਹ ਤਾਂ ਆਪਣਾ ਸ਼ੌਂਕ ਹੈਗਾ।
ਸ਼ੁਕਰੀਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ। ਹੂੰ ਇਹ ਇਹ ਬਾਈ ਸੋਚਿਆ ਸੀ ਪਹਿਲਾਂ ਵੀ ਇੱਧਰ ਹੀ ਜਾਣਾ ਜਾਂ ਪਹਿਲਾਂ ਕੋਈ ਸੁਪਨਾ ਹੋਰ ਸੀਗਾ?
ਨਹੀਂ ਨਹੀਂ, ਸੁਪਨਾ ਸੁਪਨਾ ਕੋਈ ਨਹੀਂ ਬਈ, ਇਹ ਤਾਂ ਪਰਮਾਤਮਾ ਨੇ ਚਲਾਇਆ ਕੰਮ, ਠੀਕ ਆ ਨਾ, ਆਪਣਾ ਕੋਈ
ਠੀਕ ਹੈ। ਉਹ ਬਣਨ ਦਾ ਕੀ ਸੀਗਾ ਇਰਾਦਾ, ਕੀ ਬਣਾਇਆ ਸੀ ਪਹਿਲਾਂ?
ਆਪਾਂ ਤਾਂ ਬਾਈ ਜੀ ਮੈਂ ਤੁਹਾਨੂੰ ਦੱਸਦਾ, ਜ਼ਿੰਦਗੀ ਦੇ ਵਿੱਚ ਆਪਾਂ ਤਾਂ ਇੱਕ ਗੱਲ ਲੈ ਕੇ ਚੱਲੇ ਹੋਏ, ਜਿੱਧਰ ਮਾਲਕ ਨੇ ਕਰਨਾ ਉੱਥੇ ਲੱਕ ਰੱਖੂਗਾ ਬਸ।
ਨਿਰਭਰ ਸੀ ਇਸੇ ਚੀਜ਼ ਤੇ।
ਅੱਜ ਵੀ ਆ ਉਦਾਂ ਨਾਲੋਂ ਅੱਜ ਇੱਕ ਸੌ ਦਸ ਪਰਸੈਂਟ ਨਿਰਭਰ, ਉਹਦੇ ਸੌ ਹੋਵਾਂਗੇ, ਅੱਸੀ ਹੋਵਾਂਗੇ, ਠੀਕ ਆ,
ਠੀਕ ਹੈ। ਹੂੰ ਫਿਰ ਹੋਰ ਇੱਕ ਐ ਹੈਗਾ ਨਾ, ਜਿਹੜੀ ਅਗਾਂਹ ਵਧੂ ਸੋਚ ਹੁੰਦੀ ਹੈ ਉਹ ਇਸੇ ਤਰੀਕੇ ਨਾਲ ਹੀ ਚੱਲਦੀ ਆ।
ਸਹੀ ਹੈ ਜੀ,
ਹੂੰ ਸ਼ੁਕਰੀਆ ਬਈ ਅਵਤਾਰ, ਧੰਨਵਾਦ ਤੁਹਾਡਾ ਬਹੁਤ ਬਹੁਤ।
ਠੀਕ ਹੈ ਬਾਈ, ਧੰਨਵਾਦ ਜੀ।
ਤੇ ਇਹ ਗੱਲਬਾਤ ਕੀਤੀ dary farm ਬਾਰੇ, ਇਹ ਦਿਖਾਉਣ ਦਾ ਮਕਸਦ ਸਿਰਫ ਇਹ ਸੀਗਾ ਕਿ ਅਸੀਂ ਆਪਣੇ business ਚੋਂ ਚੰਗਾ ਪ੍ਰੋਫਿਟ ਲੈ ਸਕਦੇ ਹਾਂ, ਬਸ ਕੰਮ ਕਰਨ ਦਾ ਸਹੀ ਤਰੀਕਾ ਹੋਵੇ, ਸਹੀ ਨੌਲੇਜ ਹੋਵੇ। ਜੇ ਤੁਸੀਂ dary farm ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਨੀਚੇ ਬਾਈ ਦਾ ਨੰਬਰ ਹੈ, ਸੰਪਰਕ ਕਰਕੇ ਬਾਈ ਤੋਂ ਜਾਣਕਾਰੀ ਲੈ ਲਓ ਜੇ, ਤੇ ਆਪਣੇ ਕੰਮ ਨੂੰ ਪੰਜਾਬ ਵਿੱਚ ਰਹਿ ਕੇ ਹੀ ਚੰਗੇ ਤਰੀਕੇ ਨਾਲ ਵਧਾਈਏ। ਜੁੜੇ ਰਹੋ Safar Television ਦੇ ਨਾਲ। ਧੰਨਵਾਦ।